ਬਾਹਰਲੇ ਪਾਸੇ ਤੁਸੀਂ ਜਿਹੜਾ ਗੇਟ ਤੇ ਹੀ ਲਿਖਿਆ ਨਰਕ ਨਿਵਾਸ, ਤੇ ਦੂਜਾ ਇੱਕ ਮੈਂ ਵਰਡ ਦੇਖਿਆ ਤੁਹਾਡਾ, ਇੱਕ ਪਲੇਟ ਬਲੈਕ ਕਲਰ ਦੀ ਲਗਾਈ ਹੈ ਤੁਸੀਂ, ਜਿਸ ਤੇ ਲਿਖਿਆ ਜਿਉਂਦਾ ਕਬਰਿਸਤਾਨ ਲੰਘ ਆਓ।
ਮਕਾਨ ਬਣਾਇਆ, ਘਰ ਬਣਾਇਆ। ਮੈਂ ਤਾਜ ਮਹਲ ਨਹੀਂ ਬਣਾਇਆ, ਨਾ ਮੈਂ ਬਣਾਉਣਾ ਸੀ।
ਜੀ।
ਮੈਂ ਆਪਣਾ ਵੀਰ ਜੀ, ਬੁਨਿਆਦੀ ਤੌਰ ਤੇ ਮੈਂ ਸਾਦਗੀ ਪਸੰਦ ਹੈ। ਸਾਫ਼ ਔਰ ਸਾਦਗੀ ਪਸੰਦ ਹੈ। ਤੇ ਇਸ ਕਰਕੇ ਵੀ ਵਸੋਂ ਹੀ ਕਰਨੀ, ਰਹਿਣਾ ਹੀ ਹੈ। ਵੱਡੇ ਵੱਡੇ ਮਹਲ ਟਾਈਪ ਦੇ ਵਿੱਚ ਮੇਰਾ ਕੋਈ ਦਿਲਚਸਪੀ ਨਹੀਂ ਸੀ। ਇਹ ਜਦੋਂ ਬਣ ਗਿਆ ਤੇ ਇੱਕ ਦਿਮਾਗ 'ਚ ਗੱਲ ਆ ਗਈ ਵੀ ਸਾਰੇ ਲੋਕ ਯਾਰ ਚੱਠ ਕਰਦੇ ਆ ਮਕਾਨ ਅੱਜ ਚੱਠ। ਮੈਂ ਕਿਹਾ ਵੀ ਹੁਣ ਚੱਠ ਜੋਗੇ ਨਾ ਤੇ ਮੇਰੀ ਜੇਬ 'ਚ ਪੈਸੇ ਆ ਤੇ ਨਾ ਉਦੋਂ ਮੈਂ ਨਵਾਂ ਸਾਂ ਇੱਥੇ, ਕੋਈ ਲੰਮੀ ਚੌੜੀ ਵਾਕਫੀ ਸੀਗੀ ਤੇ ਐਵੇਂ ਸ਼ਰਾਰਤ ਵਾਂਗੂ ਦਿਮਾਗ 'ਚ ਆ ਗਿਆ। ਪਹਿਲੀ ਤਾਂ ਗੱਲ ਵੀ ਮਿਸਤਰੀ ਨੂੰ ਕਹਿ ਦਿੱਤਾ ਵੀ ਆ ਉਹਨੂੰ ਕਾਗਜ਼ 'ਤੇ ਲਿਖ ਦਿੱਤਾ ਵੀ ਉਹ ਉੱਥੋਂ ਚੰਡੀਗੜ੍ਹੋਂ ਕਿੱਥੋਂ ਬਣਾ ਕੇ ਪਲੇਟ ਲਿਆ।
ਪਲੇਟ ਬਣਾ ਕੇ ਲਿਆ।
ਪਰ ਮੈਂ ਕਿਹਾ ਜੇ ਤੂੰ ਕਿਸੇ ਨੂੰ ਵਿਖਾਤੀ ਤੇ ਤੇਰੀ ਸੇਵਾ ਬਹੁਤ ਹੋਊਗੀ। ਜਿਹੜੀਆਂ ਸੀਮੈਂਟ ਦੀਆਂ ਬੋਰੀਆਂ ਖਾਲੀ ਹੋਈਆਂ ਸੀ, ਉਹਦੇ 'ਚ ਦੋ ਕੁ ਬੁੱਕ ਰੇਤ ਪਾ ਕੇ 2 ਕਿਲੋ 3 ਕਿਲੋ ਦਾ ਵੇਟ ਬਣਾ ਕੇ ਉੱਤੇ ਰੱਖਤੀ ਤੇ ਉਹਦੇ ਇੱਕ ਪਾਸੇ ਦੇ ਕੰਧ ਦੇ ਉੱਤੇ ਦੋ ਇੱਟਾਂ ਰੱਖਤੀਆਂ ਵੀ ਡਿੱਗੇ ਨਾ। ਤੇ ਉਹ ਉਹਦੇ ਕਿੱਥੇ ਕੈਂਚੀ, ਕਿੱਥੇ ਫੀਤਾ ਕਿੱਥੇ? ਮੈਂ ਕਿਹਾ ਨਹੀਂ, ਉਹ ਇਹ ਹੋਰ ਬੜਾ ਸੌਖਾ ਵਾ। ਉਹਦੇ ਕਿਵੇਂ? ਮੈਂ ਕਿਹਾ ਤੁਸੀਂ ਜਿਹੜੀ ਹੈ ਨਾ ਕੰਧ ਤੇ ਦੋ ਇੱਟਾਂ ਰੱਖੀਆਂ ਬੋਰੀ ਦੇ ਉੱਤੇ, ਚੱਕ ਦਿਓ। ਉਹਨੇ ਜੋ ਬੋਰੀ ਚੱਕੀ, ਉਹ ਧੜਮ ਥੱਲੇ ਵੱਜੀ, ਥੱਲੇ ਨਿਕਲ ਆਇਆ ਨਰਕ ਨਿਵਾਸ। ਉਸ ਤੋਂ ਬਾਅਦ ਗੱਲ ਹੈ, ਉਦੋਂ ਥਾਂ ਸਾਰੀ ਵਿਹਲੀ ਸੀ, ਬੜੇ ਲੋਕ ਆਲੇ ਦੁਆਲੇ ਆਉਂਦੇ ਸੀ ਸੈਰ ਕਰਨ। ਔਰ ਮੇਰੇ ਨਾਲ ਕੋਈ ਵੀ ਸੈਰ ਕਰਨ ਵਾਲਾ ਬੰਦਾ ਬੀਬੀ ਨਹੀਂ ਹੋਊਗਾ ਜਿਹਨੂੰ ਇਹਨੇ ਅੱਖਾਂ ਟੱਟ ਕੇ ਨਹੀਂ ਵੇਖਿਆ, ਭੁਲੇਖਾ ਕੱਢਣ ਲਈ ਵੀ ਠੀਕ ਲਿਖਿਆ ਕਿ ਗਲਤ ਲਿਖਿਆ।
ਵੀ ਨਰਕ ਨਿਵਾਸ ਲਿਖਿਆ ਹੋਇਆ।
ਤੇ ਪੜ੍ਹ ਕੇ ਵੇਖ ਲਿਆ ਤੇ ਘਰੇ ਜਾ ਕੇ ਆਪਣੇ ਨੀਂਗਰ ਨੂੰ ਕਹਿੰਦੀ ਵੀ ਉੱਥੇ ਪਤਾ ਨਹੀਂ ਕੌਣ ਹੈ ਇਹ ਜਿਹਾ ਸ਼ਦਾਈ ਕਮਲਾ, ਪਤਾ ਨਹੀਂ ਆਪਣੇ ਘਰ ਤੇ ਨਰਕ ਨਿਵਾਸ ਲਿਖਿਆ। ਉਹ ਉਹਨਾਂ ਨੂੰ ਕਹਤਾ ਤੂੰ ਅੰਨੀ ਅੰਨੀ ਹੈ, ਹੋਰ ਹੀ ਕੁਛ ਤੇਰਾ ਦਿਮਾਗ ਨਹੀਂ ਟਿਕਾਣੇ, ਅੰਨੀ ਆ ਤੂੰ ਕਿਤੇ ਕੋਈ ਕਿਹੜੇ ਕਿਹੜੇ ਪਾਗਲੇ ਤਰ੍ਹਾਂ ਲਿਖ ਦੂ ਕਰ।
ਕਾਲ ਜੀ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ।
ਆਪਾਂ ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਨੀ ਹੈ ਵੀ ਖੋਜੀ ਕਾਫਰ ਕੀ ਮਤਲਬ ਹੈ ਤੁਹਾਡੇ ਨਾਮ ਦੇ ਨਾਲ? ਤਖੱਲਸ ਖੋਜੀ ਕਾਫਰ ਹੈ ਤੁਹਾਡਾ। ਜਦੋਂ ਅਸੀਂ ਗੂਗਲ ਸਰਚ ਕਰਦੇ ਹਾਂ ਤਾਂ ਖੋਜੀ ਕਾਫਰ, ਵੱਡੀਆਂ ਵੱਡੀਆਂ ਲਿਖਤਾਂ ਤੁਹਾਡੀਆਂ, ਤੇ ਤੁਸੀਂ ਨਾਲ ਕਾਫਰ ਵੀ ਯੂਜ਼ ਕੀਤਾ ਹੋਇਆ ਹੈ। ਕੀ ਕਹਿੰਦੇ ਜੀ ਤੁਸੀਂ?
ਇਹ ਮੇਰਾ ਲਿਖਤਾਂ ਦੇ ਵਿੱਚ ਨਾਂ ਹੈ, ਕਿਤਾਬਾਂ 'ਚ।
ਜੀ।
ਇਹ ਬਣਿਆ ਕਿਵੇਂ? ਮੈਂ ਕਿਸੇ ਗੁਰਦੁਆਰੇ 'ਚ ਕਹਿ ਵੀ ਗੋਲਕਾਂ ਨਾ ਖਾਓ, ਹੇਰਾ ਫੇਰੀਆਂ ਨਾ ਕਰੋ, ਇਹ ਚੰਗੀ ਗੱਲ ਨਹੀਂ। ਇੱਕ ਦੋ ਵਾਰ ਉਹਨਾਂ ਨੂੰ ਟੋਕਿਆ ਤੇ ਉਹਨਾਂ ਕਿਹਾ ਵੀ ਇਹ ਬੰਦਾ ਕਾਫਰ ਆ, ਸਾਨੂੰ ਟੋਕਦਾ ਵਾ ਗੁਰੂ ਘਰ 'ਚ, ਇਹਨੂੰ ਗੁਰਦੁਆਰੇ 'ਚੋਂ ਬਾਹਰ ਕੱਢੋ। ਤੇ ਉਹਨਾਂ ਨੇ ਰੈਜ਼ੋਲੂਸ਼ਨ ਪਾ ਕੇ ਮੈਨੂੰ ਗੁਰਦੁਆਰੇ 'ਚ ਬੇਦਖਲ ਕੀਤਾ ਔਰ ਅਜੇ ਤੱਕ ਬੇਦਖਲ ਹਾਂ।
ਅੱਛਾ।
ਇਹ ਗੱਲ ਬਾਹਰ ਦੀ ਹੈ, ਫੋਰਨ ਦੀ ਹੈ।
ਫੋਰਨ ਦੀ? ਅੱਛਾ ਜੀ।
ਕੋਈ ਥੋੜ੍ਹਾ ਬਹੁਤ ਲਿਖ ਲੈਂਦਾ ਸਾਂ, ਕੁਛ ਟੈਨਸ਼ਨ ਹੋ ਗਈ, ਜਦੋਂ ਟਕਰਾਓ ਹੋ ਜਾਂਦਾ, ਫਿਰ ਟਕਰਾਓ ਦੇ ਵਿੱਚ ਹਰ ਬੰਦੇ ਦੇ ਵਿੱਚ ਕਮਜ਼ੋਰੀ ਆ ਕਿ ਉਹ ਆਪਣੇ ਆਪ ਨੂੰ ਠੀਕ ਸਿੱਧ ਕਰਨ ਦੀ ਕੋਸ਼ਿਸ਼ ਕਰਦਾ ਅਤੇ ਫਿਰ ਉਹਦਾ ਰਿਬਟਲ ਜਿਹੜਾ ਉਹਦਾ ਜਵਾਬ ਪੈਦਾ ਹੁੰਦਾ ਰਹਿੰਦਾ, ਚੱਲਦਾ। ਅਤੇ ਮੈਂ ਫਿਰ ਅਖਬਾਰਾਂ ਦੇ ਵਿੱਚ ਆਪਣੀ ਪੋਜੀਸ਼ਨ ਦੇਣ ਲੱਗ ਗਿਆ ਸੀਗਾ।
ਹੂੰ।
ਜੋ ਅਖਬਾਰਾਂ 'ਚ ਦੇਖਦਾ ਫਿਰ ਮੈਂ ਇਕੱਲਾ ਕਾਫਰ ਲਿਖਦਾ ਸਾਂ, ਅਤੇ ਤੁਹਾਡੇ ਵਰਗੇ ਕਿਸੇ ਮੁਦੱਬਰ ਨੇ, ਸਿਆਣੇ ਬੰਦੇ ਨੇ ਕਹਿ ਤਾ ਨਾਲ ਥੋੜ੍ਹੀ ਪੂਛ ਵੀ ਲਾ ਲਾ ਨਾਲ ਚੱਲ।
ਹੂੰ।
ਇਹ ਬੜੇ ਤੇਜ਼ੀ ਨਾਲ, ਅਤੇ ਮੇਰੇ 'ਚ ਕਮਜ਼ੋਰੀ ਇੱਕ ਹੈਗੀ, ਮੈਂ ਕਈ ਵਾਰ ਬਹੁਤ ਤੇਜ਼ ਚੱਲ ਜਾਂਦਾ।
ਹੂੰ।
ਤੋ ਲਾਤਾ ਅਤੇ ਵੈਸੇ ਹੋਰ ਵੀ ਕੁਛ ਹੋ ਸਕਦਾ। ਬਾਕੀ ਕਹਿੰਦੇ ਵੀ ਨਾਂ 'ਚ ਕੀ ਪਿਆ, ਉਹਨੂੰ ਰੋਜ਼ ਕਹਿ ਦਿਓ, ਗੁਲਾਬ ਕਹਿ ਦਿਓ, ਕੁਛ ਕਹਿ ਦਿਓ, ਚੀਜ਼ ਤਾਂ ਉਹੀ ਰਹਿੰਦੀ ਹੈ। ਅਤੇ ਚਲੋ ਜੋ ਮੈਂ ਜਿਸ ਤਰ੍ਹਾਂ ਦਾ ਖੁਦਾ ਨੇ ਮੈਨੂੰ ਪੈਦਾ ਕੀਤਾ, ਜਿਸ ਤਰ੍ਹਾਂ ਦਾ ਮੈਂ ਗਰੋ ਹੋਇਆ, ਜੋ ਜਿਸ ਤਰ੍ਹਾਂ ਦਾ ਹੈਗਾ ਮੈਂ ਉਹੀ ਹੈਗਾ।
ਹੂੰ।
ਇਹ ਤਾਂ ਇੱਕ ਜਿਸ ਤਰ੍ਹਾਂ ਕੋਈ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਖਾਸ ਕਰਕੇ ਕਾਲਜਾਂ ਦੇ ਵਿੱਚ ਤੁਹਾਨੂੰ ਰੋਲ ਨੰਬਰ ਅਲੋਟ ਕਰ ਦਿੰਦੇ ਆ, ਅਤੇ ਉਸ ਤਰ੍ਹਾਂ ਦੀ ਚੀਜ਼ ਹੀ ਬਣ ਜਾਂਦੀ ਹੈ।
ਹੂੰ।
ਔਰ ਮੈਂ ਇਕੱਲਾ ਨਹੀਂ, ਮੈਂ ਵੈਸੇ ਜਾਣ ਕੇ ਨਹੀਂ ਇਹ ਰੱਖਿਆ, ਇਹ ਪੈਦਾ ਹੋ ਗਿਆ ਵੈਸੇ, ਪੈਦਾ ਹੋ ਗਿਆ, ਪੈਦਾ ਐਵੇਂ ਹੀ ਕਹਿੰਦੇ ਹੁੰਦੇ ਨਾ।
ਹੂੰ। ਪੈਦਾ ਹੋ ਗਿਆ। ਇਹ ਕਿਹੜੇ ਦੇਸ਼ ਦੀ ਘਟਨਾ ਸੀਗੀ, ਕਿੱਥੇ ਸੀ ਤੁਸੀਂ?
ਇਹ ਕੈਨੇਡਾ ਦੀ ਗੱਲ ਸੀ।
ਕੈਨੇਡਾ 'ਚ।
ਹਾਂਜੀ,
ਤੁਸੀਂ ਕੈਨੇਡਾ 'ਚ ਰਹੇ ਹੋ ਕਾਫੀ ਦੇਰ?
ਵਾਹਵਾ ਚਿਰ ਰਿਹਾ ਮੈਂ ਕੈਨੇਡਾ, ਉੱਥੇ ਰਿਹਾ।
ਕੀ ਬਤੌਰ ਤੁਸੀਂ, ਕੀ ਤੁਹਾਡਾ ਪ੍ਰੋਫੈਸ਼ਨ ਰਿਹਾ ਉੱਥੇ?
ਉੱਥੇ ਕਈ ਪ੍ਰੋਫੈਸ਼ਨ ਰਹੇ ਨੇ, ਫੈਕਟਰੀਆਂ 'ਚ ਵੀ ਕੰਮ ਕੀਤਾ, ਬਿਜ਼ਨਸ ਵੀ ਕੀਤਾ, ਉੱਥੋਂ ਦੀ ਵੱਡੀ ਪਬਲਿਕ ਲਾਇਬ੍ਰੇਰੀ ਦੇ ਵਿੱਚ ਚੰਗੀ ਪੋਜੀਸ਼ਨ 'ਤੇ ਵੀ ਕੰਮ ਕੀਤਾ ਵਾ, ਬੜਾ ਕੁਛ ਕੀਤਾ ਉੱਥੇ। ਮਲਟੀ ਇੱਥੋਂ ਵਾਂਗ ਨਹੀਂ ਹੈਗਾ ਭਈ ਜੇ ਤੁਸੀਂ ਜੱਟ ਆਂ ਤੇ ਜੱਟ ਦੇ ਜੱਟ ਹੀ ਆ, ਜੇ ਤੁਸੀਂ ਲੁਹਾਰ ਆ ਤੇ ਲੁਹਾਰ ਦੇ ਲੁਹਾਰ ਹੀ ਆ।
ਹੂੰ।
ਉੱਥੋਂ ਦਾ ਸਮਾਜ ਹੋਰ ਤਰ੍ਹਾਂ ਓਪਨ ਆ। ਉੱਥੇ ਤੁਹਾਨੂੰ ਜ਼ਿੰਦਗੀ ਜੀਣ ਲਈ ਚਾਰੇ ਚੱਕ ਜਗੀਰ ਹੈ।
ਜੀ। ਹੂੰ।
ਜਿੱਥੇ ਵੀ ਤੁਸੀਂ ਆਪਣੇ ਆਪ ਨੂੰ ਫਿੱਟ ਕਰ ਸਕਦੇ ਹੋ, ਜਿੱਥੇ ਵੀ ਆਪਣੇ ਆਪ ਨੂੰ ਤੁਸੀਂ ਡਿਵੈਲਪ ਕਰ ਸਕਦੇ ਹੋ, ਜਿੱਥੇ ਵੀ ਤੁਸੀਂ ਆਪਣੇ ਆਪ ਅਤੇ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਮੇਵਾਰੀ ਨਿਭਾ ਸਕਦੇ ਆ, ਕਰੋ, ਤੁਹਾਨੂੰ ਕੋਈ ਰੋਕ ਟੋਕ ਨਹੀਂ।
ਜੀ। 90 ਤੋਂ ਤੁਸੀਂ ਪਾਰ ਕਰ ਚੁੱਕੇ ਹੈ, ਤੁਸੀਂ ਪੂਰੇ ਸਿਹਤਯਾਬ ਹੈ ਮਾਸ਼ਾਅੱਲਾ, ਪਰਮਾਤਮਾ ਤੁਹਾਨੂੰ ਇਸ ਤਰ੍ਹਾਂ ਹੀ ਸਿਹਤਯਾਬੀ ਰੱਖੇ। ਅੱਜ ਕੱਲ੍ਹ ਵੀ ਲਿਖਦੇ ਹੋ ਤੁਸੀਂ?
ਮੈਂ ਹੁਣ ਬੰਦ ਕਰਤਾ ਹੈ ਪਿਛਲੇ ਕੋਈ ਸਾਲ ਕਹਿ ਲਓ, ਸਾਲ ਤੋਂ ਨਹੀਂ ਲੱਗ ਰਿਹਾ, ਮੈਂ ਹੁਣ ਕੁਛ ਨਹੀਂ ਲਿਖ ਰਿਹਾ, ਬਿਲਕੁਲ ਰਿਟਾਇਰ ਹੋ ਗਿਆ ਮੈਂ।
ਲਿਖਣਾ।
ਆਪਣਾ ਜੋ ਗੱਲ ਕਰ, ਮੈਂ ਯਾਰ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਰਿਟਾਇਰ ਹੋਇਆ, ਮੈਂ ਕਿਤੇ ਵੀ ਨਹੀਂ ਰਿਟਾਇਰ ਹੋਇਆ, ਪਰ ਹੁਣ ਮੈਂ ਰਿਟਾਇਰ ਹੋ ਗਿਆ, ਆਪੇ ਹੀ ਰਿਟਾਇਰ ਹੋਇਆ, ਆਪਣੇ ਆਪਣੇ ਮੂੰਹ 'ਚ ਗੁੜ ਦੀ ਡਲੀ ਪਾ ਲਈ ਸੀ। ਚਲੋ ਚਲੋ,
ਅੱਛਾ, ਆਪਣੇ ਮੂੰਹ 'ਚ ਆਪੇ ਗੁੜ ਦੀ ਡਲੀ ਪਾ ਲਈ ਸੀ।
ਰਿਟਾਇਰ ਹੋ ਗਿਆ।
ਅੱਛਾ, ਰਿਟਾਇਰਮੈਂਟ ਆਪ ਵੀ ਦੇਖੋ ਜੀ, ਰਿਟਾਇਰਮੈਂਟ ਦਾ ਇੱਕ ਤਰੀਕਾ ਹੈ ਕਿ ਆਪਣੇ ਮੂੰਹ ਦੇ ਵਿੱਚ ਆਪੇ ਹੀ ਗੁੜ ਦੀ ਡਲੀ ਪਾ ਲਈ ਤੇ ਰਿਟਾਇਰ ਹੋ ਗਏ ਜੀ।
ਅੱਛਾ,
ਆਹ ਬਹੁਤ ਵਧੀਆ ਲੱਗਿਆ ਜੀ, ਲੋਕੀ ਤਾਂ ਵੱਡੇ ਵੱਡੇ ਪ੍ਰੋਗਰਾਮ ਕਰਦੇ ਆ ਰਿਟਾਇਰਮੈਂਟ ਤੇ, ਤੇ ਤੁਸੀਂ ਪਰ ਅਸੀਂ ਤੁਹਾਡੀਆਂ ਜਿਹੜੀਆਂ ਲਿਖਤਾਂ ਹੈਗੀਆਂ, ਤੁਹਾਡੀਆਂ ਕਿਤਾਬਾਂ ਹੈਗੀਆਂ ਨੇ ਜੀ, ਉਹ ਤੁਹਾਨੂੰ ਰਿਟਾਇਰ ਨਹੀਂ ਹੋਣ ਦੇਣਗੀਆਂ।
ਧੰਨਵਾਦ।
ਉਹ ਸਰੋਤੇ ਪੜ੍ਹ ਰਹੇ ਹੈ, ਪਾਠਕ ਪੜ੍ਹ ਰਹੇ ਹੈ, ਲੋਕਾਂ ਤੱਕ ਜਾ ਰਹੀਆਂ ਨੇ। ਗੂਗਲ ਤੇ ਤੁਸੀਂ, ਤੁਹਾਡੀ ਖੋਜ, ਤੁਹਾਡਾ ਨਾਮ ਹੈ ਖੋਜੀ ਕਾਫ਼ਰ, ਲੋਕ ਤੁਹਾਨੂੰ ਖੋਜ ਕਰਦੇ ਰਹਿੰਦੇ ਜੀ ਉੱਥੋਂ। ਉੱਥੋਂ ਹੀ ਖੋਜ ਕਰਕੇ ਅਸੀਂ ਤੁਹਾਡੇ ਕੋਲ ਪਹੁੰਚ ਗਏ। 40 ਦੇ ਕਰੀਬ ਤੁਸੀਂ ਕਿਤਾਬਾਂ ਲਿਖੀਆਂ। ਜੇ ਹੁਣ ਅਸੀਂ ਤੁਹਾਡੀ ਕਿਤਾਬ ਦੀ ਗੱਲ ਕਰੀਏ ਇੱਕ ਇੱਕ ਦੀ, ਤਾਂ ਉਹ ਵੈਸੇ ਤਾਂ ਕਿਸੇ ਲਈ ਵੀ ਲੇਖਕ ਲਈ ਆਪਣੀਆਂ ਕਿਤਾਬਾਂ ਜਿਹੜੀਆਂ ਸਾਰੀਆਂ ਚਹੇਤੀਆਂ ਹੁੰਦੀਆਂ ਨੇ। ਤੁਹਾਡੀ ਸਭ ਤੋਂ ਜਿਹੜੀ ਹੈ ਲਾਈਫ ਚੇਂਜਿੰਗ ਕਿਤਾਬ ਜਿਹੜੀ ਤੁਸੀਂ ਸਮਝਦੇ ਹੋ ਕਿ ਪਾਠਕਾਂ ਨੂੰ ਪਤਾ ਲੱਗੇ ਕਿ ਉਹ ਮੰਗਵਾ ਕੇ ਪੜ੍ਹ ਸਕਣ, ਉਸ ਕਿਤਾਬ ਬਾਰੇ ਸਾਨੂੰ, ਮੈਂ ਵੀ ਪੜ੍ਹਾਂਗਾ ਉਸ ਨੂੰ, ਉਹ ਦੱਸੋ ਸਾਨੂੰ।
ਮੇਰੇ ਵੀਰ, ਬਹੁਤ ਸੰਖੇਪ ਗੱਲ ਇਸ ਢੰਗ ਨਾਲ ਹੀ ਮੈਂ ਕਰਨੀ ਚਾਹਾਂਗਾ। ਜੇ ਕਿਸੇ ਪਰਿਵਾਰ ਦੇ ਵਿੱਚ ਸਾਰੇ ਬੱਚੇ ਸਾਊ ਆ, ਤੇ ਪਰਿਵਾਰ ਭਾਗਾਂ ਵਾਲਾ ਵਾ। ਤੇ ਉਹ ਇਹ ਨਹੀਂ ਕਹਿ ਸਕਦਾ ਵੀ ਆਹ ਮੈਨੂੰ ਜ਼ਿਆਦਾ ਚੰਗਾ ਲੱਗਦਾ ਤੇ ਮਾੜਾ ਲੱਗਦਾ, ਕਿਉਂਕਿ ਇਹਦੇ ਨਾਲ ਫਿਰ ਥੋੜ੍ਹਾ ਜਿਹਨੂੰ ਕਹਿੰਦੇ ਨਾ ਟੈਨਸ਼ਨ ਤੇ ਵਿਤਕਰੇਬਾਜ਼ੀ ਵਾਲੀ, ਵਿੱਥ ਵਾਲੀ, ਤਰੇੜ ਵਾਲੀ ਗੱਲ ਹੋ ਜਾਂਦੀ ਹੈ।
ਜੀ।
ਦੂਜੇ ਲਿਹਾਜ਼ ਨਾਲ ਸਾਰੀ ਔਲਾਦ, ਸਾਰੇ ਬੱਚੇ ਜਿਹੜੇ ਹੁੰਦੇ ਆ, ਉਹ ਪਰਫੈਕਟ ਨਹੀਂ ਹੁੰਦੇ। ਖਾਮੀਆਂ ਹੁੰਦੀਆਂ ਨੇ, ਚੰਗਿਆਈਆਂ ਹੁੰਦੀਆਂ ਨੇ, ਉੱਤਮਤਾ ਹੁੰਦੀ ਆ, ਊਣਤਾਈ ਹੁੰਦੀ ਆ।
ਜੀ।
ਉਸੇ ਇੱਕ ਐਨਾਲੋਜੀ ਮੈਂ ਵਰਤੀ ਹੈ। ਉਸੇ ਨਜ਼ਰੀਏ ਨਾਲ, ਉਸੇ ਲਿਹਾਜ਼ ਨਾਲ ਕਿਤਾਬਾਂ ਜਿਹੜੀਆਂ ਉਹ ਸਾਰੀਆਂ ਹੀ ਵਧੀਆ ਨਹੀਂ ਹੁੰਦੀਆਂ ਤੇ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ। ਮੇਰਾ ਆਪਣਾ ਮੰਨਣਾ, ਹਰ ਕਿਤਾਬ, ਹਰ ਲਿਖਤ, ਹਰ ਕਿਰਤ ਕੀਤੀ ਜਿਹੜੀ ਹੈ, ਉਹਦਾ ਆਪਣਾ ਮੁਕਾਮ ਹੈ। ਉਹ ਆਪਣੇ ਘੇਰੇ 'ਚ, ਆਪਣੇ ਕੰਟੈਕਸਟ 'ਚ, ਆਪਣੇ ਸੰਦਰਭ 'ਚ ਉਹ ਆਪਣੀ ਗੱਲ ਬੜੀ ਠੀਕ ਢੰਗ ਨਾਲ ਕਰ ਰਹੀ ਹੈ ਔਰ ਵਜ਼ਨਦਾਰ ਕਰ ਰਹੀ ਹੈ। ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਉਹ ਜਿਹੜਾ ਪਾਠਕ ਹੈ, ਜਿਹੜੀ ਉਹ ਪੜ੍ਹਤ ਕਰ ਰਿਹਾ, ਕਈ ਵਾਰ ਉਹਦੀ ਵੱਲੋਂ ਇੰਟਰਪ੍ਰੀਟੇਸ਼ਨ ਕਰਨ ਦੇ ਵਿੱਚ ਟਪਲਾ ਲੱਗ ਸਕਦਾ ਹੁੰਦਾ ਵਾ। ਤੇ ਇਹ ਵੀ ਨਹੀਂ ਗੱਲ ਹੈਗੀ ਵੀ ਉਹ ਜਿਹੜੀ ਗੱਲ ਹੁੰਦੀ ਕੋਈ ਪਰਫੈਕਟ ਹੁੰਦੀ ਹੈ।
ਜੀ।
ਪਰਫੈਕਸ਼ਨ ਨਹੀਂ ਹੈਗੀ। आसमां और आगे से और आगे भी है। ਪਰਫੈਕਸ਼ਨ ਨਹੀਂ ਹੁੰਦੀ, ਲੇਕਿਨ ਕਈ ਦਫਾ ਹੁੰਦਾ ਕਿ ਕੋਈ ਚੀਜ਼ ਪੈਦਾ ਕਰਨ ਦੇ ਵਿੱਚ ਤੁਹਾਨੂੰ ਤਸਕੀਨ ਮਿਲ ਜਾਂਦੀ ਹੈ। ਸਵਾਦ ਆ ਗਿਆ।
ਸਵਾਦ ਆ ਗਿਆ।
ਜੋ ਕੁਛ ਮੈਂ ਕਹਿਣਾ ਚਾਹੁੰਦਾ ਹਾਂ, ਮੈਂ ਕਹਿ ਤਾ। ਵੇਖੋ ਨਾ, ਅਗਲੇ ਪਾਸੇ ਹੁੰਦਾ ਸ਼ਬਦਾਂ ਦੀ ਲਿਮਿਟੇਸ਼ਨ। ਕਿਸੇ ਵੇਲੇ ਕੋਈ ਠੀਕ ਲਫ਼ਜ਼ ਠੀਕ ਤਰ੍ਹਾਂ ਵੇਲੇ ਨਹੀਂ ਉੱਭਰ ਰਿਹਾ ਹੁੰਦਾ ਦਿਮਾਗ 'ਚ। ਇਸ ਤਰ੍ਹਾਂ ਇਹੋ ਜਿਹੀਆਂ ਚੀਜ਼ਾਂ ਲਿਖਤ ਕਰਨ ਵੇਲੇ ਜਿੰਨੇ ਵੀ ਲਿਖਾਰੀ ਹੈਗੇ, ਮੈਂ ਤੇ ਬਹੁਤ ਮਾਮੂਲੀ ਜਿਹਾ, ਮੈਂ ਤੇ ਐਵੇਂ, ਮੈਂ ਆਪਣੇ ਆਪ ਨੂੰ ਸਾਰੀ ਉਮਰ ਆਪਣੀ ਜ਼ਬਾਨ ਤੋਂ ਲਿਖਾਰੀ ਨਹੀਂ ਕਿਹਾ ਤੇ ਹੁਣ ਵੀ ਨਹੀਂ ਕਹਿ ਰਿਹਾ।
ਵਾਹ, ਇਹ ਤੁਹਾਡਾ ਬੜੱਪਣ ਹੈ।
ਤੁਹਾਡੀ ਜ਼ੱਰਾ ਨਵਾਜ਼ੀ ਹੈ। ਲੇਕਿਨ ਚਲੋ, ਹੁਣ ਜੋ ਇਹ ਕੰਮ ਕੀਤਾ ਹੈਗਾ ਤੇ ਇਹ ਲਫ਼ਜ਼ ਨਾਲ ਜੁੜ ਹੀ ਜਾਂਦਾ ਵਾ। ਮੈਂ ਕਦੇ ਵੀ ਦਾਅਵਾ ਨਹੀਂ ਕੀਤਾ, ਕਦੇ ਵੀ ਘਮੰਡ ਨਹੀਂ ਕੀਤਾ, ਕਦੀ ਹਉਮੈ ਨਹੀਂ ਆਈ। ਹਾਂ, ਕਦੀ ਕਦੀ ਤਸੱਲੀ ਜਿਹੀ ਹੋ ਜਾਂਦੀ ਹੈ ਵੀ ਚੱਲ ਯਾਰ, ਪਤਾ ਨਹੀਂ ਰੀਅਲ ਸੈਂਸ 'ਤੇ ਚੀਜ਼ਾਂ ਵੈਲਿਊਏਬਲ ਬਣੀਆਂ ਕਿ ਨਹੀਂ ਬਣੀਆਂ, ਜਾਂ ਇਹਨਾਂ ਦਾ ਕੋਈ ਸਮਾਜ ਨੂੰ ਕੋਈ ਮਫਾਦ ਹੋਏਗਾ ਕਿ ਨਹੀਂ ਹੋਏਗਾ, ਪਰ ਆਪਣੇ ਵੱਲੋਂ ਜਿਵੇਂ ਹੁੰਦਾ ਨਾ ਕੋਈ ਸੇਵਾ ਭਾਵਨਾ ਕਹਿ ਲਓ ਜਾਂ ਸਮਾਜਿਕ ਨਜ਼ਰੀਏ ਤੋਂ ਕੰਟਰੀਬਿਊਸ਼ਨ ਲਫ਼ਜ਼ ਵਰਤ ਲਓ, ਕੋਈ ਕਰ ਲਓ, ਉਹ ਜਿੰਨੀ ਕੁ ਮੈਨੂੰ ਸਮਝ ਸੀ, ਜਿੰਨੀ ਕੁ ਮਹਾਰਾਜ ਨੇ ਬੁੱਧੀ ਦਿੱਤੀ ਸੀਗੀ, ਉਹਦੇ ਅਨੁਸਾਰ ਜੋ ਕੁਛ ਹੈ ਮੈਂ ਉਹ ਕਰ ਲਿਆ। ਇਸੇ ਕਰਕੇ ਉਹ ਜਿਹੜਾ ਨਾ ਗੁਰਬਾਣੀ ਦੇ ਵਿੱਚ ਜਾਂ ਆਪਣੇ ਸਮਾਜ ਬਜ਼ੁਰਗਾਂ ਦੇ ਵਿੱਚ ਹੀ ਆਪਣੇ ਜਿਹੜੇ ਮੁਦੱਬਰ ਪੁਰਾਣੇ ਹੋਏ ਨੇ, ਉਹ ਇਸੇ ਕਰਕੇ ਕਹਿੰਦੇ ਜਥਾ ਜੋਗਤ ਜਥਾ ਸ਼ਕਤੀ। ਉਹ ਜਿਹੜੀ ਹੈ ਨਾ ਜਥਾ ਜੋਗਤ ਹੈ, ਉਹ ਜਿੰਨੀ ਮੈਂ ਆਪਣੀ ਮੇਰੀ ਯੋਗਤਾ ਦੀ ਸੀਮਾ ਵਾਂ, ਹਰ ABCD ਦੀ ਆਪਣੀ ਯੋਗਤਾ ਦੀ ਸੀਮਾ ਵਾ। ਕੋਈ ਵੀ ਬੰਦਾ ਆਪਣੀ ਯੋਗਤਾ ਦੀ ਸੀਮਾ ਤੋਂ ਪਾਰ ਨਹੀਂ ਜਾ ਸਕਦਾ।
ਜੀ, ਬੜੀ
ਕੋਈ ਵੀ ਵਿਅਕਤੀ ਆਪਣੇ ਸਰੀਰਕ ਸ਼ਕਤੀ ਦੀ ਸੀਮਾ ਤੋਂ ਪਾਰ ਨਹੀਂ ਜਾ ਸਕਦਾ, ਕਿਉਂਕਿ ਉਹਦੀ ਲਿਮਟ, ਕਿਉਂਕਿ ਜਿਹੜੀ ਲਿਮਟ ਹੈ ਉਹਨੇ ਕਿਤੇ ਨਾ ਕਿਤੇ ਤੇ ਬਣਨਾ ਹੀ ਆ ਨਾ। ਤੇ ਉਸੇ ਨਜ਼ਰੀਏ ਨਾਲ ਜੋ ਕੁਛ ਮੈਨੂੰ ਜਿੰਨੀ ਕੁ ਮੈਨੂੰ ਸਮਝ ਆਈ ਵੱਖਰੇ ਵੱਖਰੇ ਸਬਜੈਕਟ ਤੇ ਵੱਖਰੇ ਵੱਖਰੇ ਮਜ਼ਮੂਨਾਂ ਦੇ ਉੱਤੇ ਜਿੰਨੀ ਕੁ ਮੈਨੂੰ ਸਮਝ ਆਉਂਦੀ ਸੀ, ਉਹਨੂੰ ਲੈ ਕੇ ਮੈਂ ਜੋ ਵੀ ਭੰਨ ਤੋੜ ਕਰੀ ਗਿਆ, ਕਰੀ ਗਿਆ। ਇੱਕ ਚੀਜ਼ ਮੇਰੇ ਦਿਮਾਗ 'ਚ ਜ਼ਰੂਰ ਰਹੀ ਹੈ, ਜਿਸ ਕੰਮ 'ਚ ਤੁਸੀਂ ਇਸ ਵੇਲੇ ਮਸਰੂਫ ਹੋ ਵੀ Punjab ਦਾ ਵਿਰਸਾ, ਸਮਾਜ ਸਾਡਾ ਵਿਰਸਾ, ਸਾਡੀ ਹਿਸਟਰੀ ਜਿਹੜੀ ਉਹ ਲੋਕਾਂ ਦੀ ਯਾਦਦਾਸ਼ਤ 'ਚ ਪ੍ਰਗਟ ਹੁੰਦੀ ਰਹਿਣੀ ਚਾਹੀਦੀ ਹੈ।
ਜੀ,
ਤੇ ਉਹਨਾਂ ਦੇ ਇਹਦੇ ਵਿੱਚੋਂ ਵਾਹਵਾ ਕਿਤਾਬਾਂ ਨੇ ਜਿਹੜੀਆਂ ਨੇ ਉਹ ਮੈਂ ਮਿੱਥ ਕੇ ਇਸੇ ਨਜ਼ਰੀਏ ਤੋਂ ਲਿਖੀਆਂ ਸੀ। ਉਹ ਸਾਡੇ ਵੱਡ ਵਡੇਰੇ, ਸਾਡੇ ਬਜ਼ੁਰਗ, ਸਾਡੀਆਂ ਇਤਿਹਾਸਕ ਹਸਤੀਆਂ ਨਿੱਜ ਤੋਂ ਉੱਪਰ ਉੱਠ ਕੇ ਸਮਾਜ ਲਈ ਤੇ ਦੁਨੀਆ ਲਈ, ਪ੍ਰਕਿਰਤੀ ਲਈ, ਬਨਸਪਤੀ ਲਈ ਜੋ ਵੀ ਕਰ ਗਿਆ, ਉਹਨੂੰ ਸਾਂਭਣਾ ਚਾਹੀਦਾ ਤੇ ਉਹਨੂੰ ਕਿਸੇ ਨਾ ਕਿਸੇ ਅੱਖਰੀ ਰੂਪ ਦੇ ਵਿੱਚ ਜਿਸ ਢੰਗ ਨਾਲ ਵੀ ਤੁਸੀਂ ਉਹਨੂੰ ਸਾਂਭ ਸਕਦੇ ਹੋ, ਸਮੇਟ ਸਕਦੇ ਹੋ, ਉਸ ਵੱਲ ਮੇਰਾ ਰਜੂ, ਮੇਰਾ ਉਲਾਰ ਉਸ ਪਾਸੇ ਵੱਲ ਵਾਹਵਾ ਰਿਹਾ ਹੈ। ਕਿੰਨਾ ਕੁ ਉਹ ਕਰ ਸਕਿਆ, ਕਿੰਨਾ ਨਹੀਂ ਕਰ ਸਕਿਆ, ਉਹਦੇ ਬਾਰੇ ਮੈਨੂੰ ਆਪਣੇ ਜਿਹਨੂੰ ਕਹਿੰਦੇ ਨੇ ਕਿ ਖੁਦਦਾਰੀ ਵਾਲੇ ਲਹਿਜ਼ੇ ਨਾਲ ਨਹੀਂ ਮੈਂ ਕੁਛ ਵੀ ਕਹਾਂਗਾ। ਮੈਂ ਤਾਂ ਇਹੀ ਕਹਾਂਗਾ, ਮੈਂ ਜਥਾ ਯੋਗ ਜੋ ਕੁਛ ਕਰ ਸਕਿਆ ਉਹ ਕਰਤਾ ਹੈ।
ਬਹੁਤ ਖੂਬ, ਬਹੁਤ ਤੁਹਾਡੀ ਜਿਹੜੀ ਲਫ਼ਜ਼ਾਵਲੀ ਹੈ, ਜਿਸ ਤਰੀਕੇ ਨਾਲ, ਜਿਸ ਲਹਿਜੇ ਨਾਲ ਤੁਸੀਂ ਗੱਲ ਨੂੰ ਪੇਸ਼ ਕਰਦੇ ਹੋ ਨਾ ਜੀ, ਮੈਂ ਵਾਕਈ ਬਹੁਤ ਕਾਇਲ ਹਾਂ। ਨਿੱਜੀ ਤੌਰ ਤੇ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਤੁਹਾਡੇ ਨਾਲ ਗੱਲਬਾਤ ਕਰਕੇ ਅੱਜ। ਸ਼ਬਦਾਂ ਨੂੰ ਜਿਸ ਤਰੀਕੇ ਨਾਲ ਤੁਸੀਂ ਪਰੋਂਦੇ ਹੋ, ਜੋ ਤੁਸੀਂ ਉਹ ਮਾਲਾ ਤਿਆਰ ਕਰਦੇ ਹੋ ਨਾ ਜੀ, ਉਹ ਕਾਬਲੇ ਤਾਰੀਫ ਹੈ। ਮੈਂ ਹਜੇ ਤੱਕ ਤੁਹਾਡੀ ਕੋਈ ਕਿਤਾਬ ਪੜ੍ਹੀ ਨਹੀਂ, ਪਰ ਹੁਣ ਤਹੱਈਆ ਕਰ ਲਿਆ ਕਿ ਤੁਹਾਡੀਆਂ ਕਿਤਾਬਾਂ ਜਿਹੜੀਆਂ ਇੱਕ ਤੋਂ ਬਾਅਦ ਇੱਕ ਪੜ੍ਹਨੀਆਂ ਸ਼ੁਰੂ ਕਰਾਂਗੇ ਤੇ ਉਹ ਉੱਥੋਂ ਅਸੀਂ ਸੇਧ ਲਵਾਂਗੇ। ਤੁਸੀਂ ਵੀ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਹੋ ਜੀ, ਜ਼ਰੂਰ ਪੜ੍ਹਿਓ ਇਹਨਾਂ ਦੀਆਂ ਕਿਤਾਬਾਂ, ਖੋਜੀ ਕਾਫਰ ਦੇ ਨਾਂ ਤੇ ਮੈਂ ਕਹਿ ਰਿਹਾ। ਦੇਖੋ, ਗੱਲ ਹੈ ਕਿ ਉਹਨਾਂ ਸ਼ਖਸੀਅਤਾਂ ਨੂੰ ਪੇਸ਼ ਕਰਦੇ ਅਸੀਂ ਜਿਹੜੇ ਗਵਾਹ ਨੇ ਹਰੇਕ ਚੀਜ਼ ਦੀ, ਕਿੰਨੀਆਂ ਸਿਆਣੀਆਂ, ਕਿੰਨੀਆਂ ਵਧੀਆ ਔਰ ਕਿੰਨੀਆਂ ਮਤਲਬ ਅੱਛੀਆਂ ਗੱਲਾਂ ਜਿਹੜੀਆਂ ਹੈ ਇਸ ਇੰਟਰਵਿਊ ਦੇ ਵਿੱਚ ਹੋ ਰਹੀਆਂ। ਤਾਂ ਇਹਨਾਂ ਦੀਆਂ ਕਿਤਾਬਾਂ ਤਾਂ ਉਹਦੇ 'ਚ ਜਿਹੜੀਆਂ ਲਿਖਤਾਂ ਹੋਣਗੀਆਂ ਉਹ ਵੈਲ ਐਕਸਪਲੇਨਡ ਹੋਣਗੀਆਂ, ਜ਼ਿੰਦਗੀ ਦਾ ਬਹੁਤ ਵੱਡਾ ਨਜ਼ਰੀਆ ਜਿਹੜਾ ਉਸ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ, ਇਹ ਮੇਰਾ ਮੰਨਣਾ ਹੈ। ਹਾਲਾਂਕਿ ਮੈਂ ਇਹਨਾਂ ਦੀ ਕੋਈ ਨਿੱਜੀ ਤੌਰ 'ਤੇ ਮੈਂ ਮੰਨਦਾ ਕਿ ਕੋਈ ਕਿਤਾਬ ਨਹੀਂ ਪੜ੍ਹੀ। ਹੁਣ ਅਸੀਂ ਗੱਲ ਕਰਾਂਗੇ ਜੀ ਬਾਹਰਲੇ ਪਾਸੇ ਤੁਸੀਂ ਜਿਹੜਾ ਗੇਟ 'ਤੇ ਹੀ ਲਿਖਿਆ ਨਰਕ ਨਿਵਾਸ, ਤੇ ਦੂਜਾ ਇੱਕ ਮੈਂ ਵਰਡ ਦੇਖਿਆ ਤੁਹਾਡਾ, ਇੱਕ ਪਲੇਟ ਬਲੈਕ ਕਲਰ ਦੀ ਲਗਾਈ ਹੈ ਤੁਸੀਂ, ਜਿਸ 'ਤੇ ਲਿਖਿਆ ਜਿਉਂਦਾ ਕਬਰਿਸਤਾਨ ਲੰਘ ਆਓ। ਇਹ ਤੁਸੀਂ ਕੀ ਕਹਿੰਦੇ ਹੋ, ਇਹ ਕਿਵੇਂ ਆਇਆ ਦਿਮਾਗ 'ਚ? ਇਹ ਬੜੀ ਜਿਹੜੀ ਹੈ, ਕਿਉਂਕਿ ਜਿਸ ਏਰੀਏ 'ਚ ਰਹਿ ਰਹੇ ਆ ਇਹ ਲੋਕ ਵੀ ਸੋਚਦੇ ਵੀ ਇਹ ਕਿਉਂ ਲਿਖਿਆ ਗਿਆ, ਇਸ ਦਾ ਜਵਾਬ ਦਿਓ ਜੀ ਤੁਸੀਂ।
ਮੈਂ ਬੁਨਿਆਦੀ ਤੌਰ ਤੇ ਸੰਜੀਦਾ ਤਬੀਅਤ ਦਾ
ਜੀ,
ਪਰ ਇਹਦੇ ਨਾਲ ਹੀ ਜਿਹੜੇ ਮੇਰੇ ਯਾਰ ਮਿੱਤਰ ਆ ਉਹ ਸਾਰੇ ਕਹਿੰਦੇ ਤੂੰ ਬੜੀ ਸ਼ੁਗਲੀ ਤਬੀਅਤ ਦਾ। ਤੇ ਜਿਹੜਾ ਪੰਚਾਇਤ ਦਾ ਬੋਲਿਆ ਉਹ ਸਿਰ ਮੱਥੇ ਤੇ ਸ਼ੁਗਲ ਤੇ ਸ਼ਰਾਰਤ 'ਚ ਬੜਾ ਫਰਕ ਹੈ।
ਜੀ।
ਸ਼ਰਾਰਤ ਜਿਹੜੀ ਹਾਨੀਕਾਰਕ ਹੁੰਦੀ ਹੈ, ਸ਼ੁਗਲ ਜਿਹੜਾ ਹੁੰਦਾ ਉਹ ਤੁਹਾਡੇ ਵਿੱਚ ਖੇੜਾ ਲਿਆਉਂਦਾ, ਉਹਦੇ ਵਿੱਚੋਂ ਸੋਚ ਵੀ ਪੈਦਾ ਹੁੰਦੀ, ਖੇੜਾ ਵੀ ਆਉਂਦਾ, ਪਿਆਰ ਮੁਹੱਬਤ ਨੇੜਤਾ ਵੱਧਦੀ ਹੈ।
ਹੂੰ। ਹੂੰ।
ਤੇ ਇਹ ਮੇਰਾ ਮਕਾਨ ਸਾਰੀ ਕਲੋਨੀ 'ਚ ਪਹਿਲਾ ਵਾ, ਇਸ ਤੋਂ ਪਹਿਲਾਂ ਦਫ਼ਤਰ ਸੀ
ਜੀ।
ਛੱਤ ਚਾਹੀਦੀ ਸੀ, ਬਣਾ ਲਿਆ। ਤੇ ਪਹਿਲਾਂ ਤਾਂ ਮੈਂ ਮਿਸਤਰੀ ਨੂੰ ਕਿਹਾ, ਇੱਥੇ ਮੈਂ ਖੇਤ 'ਚ ਹੀ ਪਿਆ ਹੁੰਦਾ ਹਾਂ, ਵੀ 60 ਦਿਨਾਂ 'ਚ ਜੇ ਮੁਕੰਮਲ ਕਰ ਲਿਆ ਤੇ ਪੇਮੈਂਟ ਹੋ ਜੂ, ਤੇ 61ਵਾਂ ਦਿਨ ਆ ਗਿਆ ਤੇ ਤੇਰੀ ਮਿਹਨਤ ਗਈ ਤੇ ਮੇਰਾ ਘਰ ਬਣ ਗਿਆ।
ਹੂੰ। ਅੱਛਾ, ਅਲਟੀਮੇਟ 60 ਦਿਨਾਂ ਦਾ ਦਿੱਤਾ।
ਸ਼ੁਗਲ ਹੋ ਗਿਆ। 60 ਦਿਨਾਂ ਦੇ ਵਿੱਚ, ਕਿਉਂਕਿ ਮੈਂ ਮਕਾਨ ਬਣਾਇਆ, ਘਰ ਬਣਾਇਆ, ਮੈਂ ਤਾਜ ਮਹਲ ਨਹੀਂ ਬਣਾਇਆ, ਨਾ ਮੈਂ ਬਣਾਉਣਾ ਸੀ।
ਹੂੰ। ਹੂੰ। ਜੀ।
ਮੈਂ ਆਪਣਾ ਵੀਰ ਜੀ ਬੁਨਿਆਦੀ ਤੌਰ ਤੇ ਮੈਂ ਸਾਦਗੀ ਪਸੰਦ ਹੈ,
ਹੂੰ।
ਸਾਫ਼ ਔਰ ਸਾਦਗੀ ਪਸੰਦ ਹੈ। ਤੇ ਇਸ ਕਰਕੇ ਇਸ ਵੀ ਵਸੋਂ ਹੀ ਕਰਨੀ, ਰਹਿਣਾ ਹੀ ਹੈ। ਵੱਡੇ ਵੱਡੇ ਮਹਲ ਟਾਈਪ ਦੇ ਵਿੱਚ ਮੇਰਾ ਕੋਈ ਦਿਲਚਸਪੀ ਨਹੀਂ ਸੀ। ਇਹ ਜਦੋਂ ਬਣ ਗਿਆ ਤੇ ਇੱਕ ਦਿਮਾਗ 'ਚ ਗੱਲ ਆ ਗਈ ਵੀ ਸਾਰੇ ਲੋਕ ਯਾਰ ਚੱਠ ਕਰਦੇ ਆ ਮਕਾਨ ਅੱਜ ਚੱਠ। ਮੈਂ ਕਿਹਾ ਵੀ ਹੁਣ ਚੱਠ ਜੋਗੇ ਨਾ ਤੇ ਮੇਰੀ ਜੇਬ 'ਚ ਪੈਸੇ ਆ ਤੇ ਨਾ ਉਦੋਂ ਮੈਂ ਨਵਾਂ ਸਾਂ ਇੱਥੇ, ਕੋਈ ਲੰਮੀ ਚੌੜੀ ਵਾਕਫੀ ਸੀਗੀ, ਤੇ ਐਵੇਂ ਸ਼ਰਾਰਤ ਵਾਂਗੂ ਦਿਮਾਗ 'ਚ ਆ ਗਿਆ। ਪਹਿਲੀ ਤਾਂ ਗੱਲ ਵੀ ਮਿਸਤਰੀ ਨੂੰ ਕਹਿ ਦਿੱਤਾ ਵੀ ਆ ਉਹਨੂੰ ਕਾਗਜ਼ 'ਤੇ ਲਿਖ ਦਿੱਤਾ ਵੀ ਉਹ ਉੱਥੋਂ ਚੰਡੀਗੜ੍ਹੋਂ ਕਿੱਥੋਂ ਬਣਾ ਕੇ ਪਲੇਟ ਲਾਇਆ, ਪਰ ਮੈਂ ਕਿਹਾ ਜੇ ਤੂੰ ਕਿਸੇ ਨੂੰ ਵਿਖਾਤੀ ਤੇ ਤੇਰੀ ਸੇਵਾ ਬਹੁਤ ਹੋਊਗੀ।
ਪਲੇਟ ਬਣਾ ਕੇ ਲਿਆ।
ਸ਼ੁਗਲ ਦੀਆਂ ਗੱਲਾਂ। ਉਹ ਕਾਗਜ਼ 'ਚ ਵਲੇਟ ਕੇ ਲੈ ਆਇਆ। ਅਸਲ ਇਹ ਸੀ ਵੀ ਉਹਨੂੰ Punjabi ਪੜ੍ਹਨੀ ਨਹੀਂ ਸੀ ਆਉਂਦੀ। ਮੈਂ ਚਲੋ ਇਹ ਵੀ ਹੋ ਗਿਆ ਨਾ, ਨੈਗੇਟਿਵ ਦਾ ਪੋਜ਼ੀਟਿਵ ਬੈਨੀਫਿਟ ਹੋ ਗਿਆ।
ਜੀ।
ਇਹ ਸਾਰੀ ਸ਼ੁਗਲ ਦੀਆਂ ਗੱਲਾਂ ਸੀਗੀਆਂ। ਉਹਨੂੰ ਥਾਂ ਰੱਖ ਕੇ ਕਰਕੇ ਤੇ ਮੈਂ ਵੀ ਇਹਨੂੰ ਲਾਤੀ, ਲਾ ਕੇ ਤੇ ਇਹਨੂੰ ਢੱਕਣਾ ਸੀਗਾ।
ਉਹ ਜਿਹੜੀਆਂ ਸੀਮੈਂਟ ਦੀਆਂ ਬੋਰੀਆਂ ਖਾਲੀ ਹੋਈਆਂ ਸੀ, ਉਹਦੇ 'ਚ ਦੋ ਕੁ ਬੋਕੇ ਰੇਤ ਪਾ ਕੇ 2 ਕਿਲੋ 3 ਕਿਲੋ ਦਾ ਵੇਟ ਬਣਾ ਕੇ ਉੱਤੇ ਰੱਖਤੀ ਤੇ ਉਹਦੇ ਇੱਕ ਪਾਸੇ ਦੇ ਕੰਧ ਦੇ ਉੱਤੇ ਦੋ ਇੱਟਾਂ ਰੱਖਤੀਆਂ ਵੀ ਡਿੱਗੇ ਨਾ। ਉਹ ਰਾਤ ਲੰਘ ਗਈ। ਅਗਲੇ ਦਿਨ ਸਵੇਰੇ ਵੀ ਚਲੋ ਇਹਦੇ ਚੱਟ ਕਰੀਏ, ਉਦਘਾਟਨ ਕਰੀਏ। ਤੇ ਮੈਂ ਜਿਹੜੇ ਇੱਥੋਂ ਦੇ ਜਿਹਨਾਂ ਡਿਵੈਲਪ ਕੀਤੀ ਹੈ, ਬੜੇ ਬੜੇ ਪਿਆਰੇ ਬੰਦੇ ਨੇਗੇ ਮੈਨੇਜਰ, ਔਰ ਬੜੇ ਹਲੀਮੀ ਵਾਲੇ, ਔਰ ਬੜੇ ਜਿਨ੍ਹਾਂ ਵਿੱਚ ਕੋਈ ਫੂੰ ਫਾਂ ਨਹੀਂ ਹੋਣ, ਬਹੁਤ ਵੈਲ ਆਫ ਨੇਗੇ।
ਕਾਲਜ।
ਰਣਜੀਤ ਸਿੰਘ ਗਿੱਲ, ਉਹ ਤੇ ਇੱਥੇ ਹੋਰ ਸੀਗੇ ਦੋ ਚਾਰ ਸੱਜਣ ਮਿੱਤਰ, ਆਪਣੇ ਇੱਥੇ ਕੰਮ ਦਫ਼ਤਰ ਦੇ ਕੰਮ ਕਰਨ ਵਾਲੇ, ਆ ਕੇ ਵੀ ਉਦਘਾਟਨ ਕਰ ਲਈਏ। ਤੇ ਉਹ ਉਹਦੇ ਕਿੱਥੇ ਕੈਂਚੀ, ਕਿੱਥੇ ਫੀਤਾ ਕਿੱਥੇ? ਮੈਂ ਕਿਹਾ ਨਹੀਂ, ਉਹ ਇਹ ਹੋਰ ਬੜਾ ਸੌਖਾ ਵਾ। ਉਹਦੇ ਕਿਵੇਂ? ਮੈਂ ਕਿਹਾ ਤੁਸੀਂ ਜਿਹੜੀ ਹੈ ਨਾ ਕੰਧ ਤੇ ਦੋ ਇੱਟਾਂ ਰੱਖੀਆਂ ਬੋਰੀ ਦੇ ਉੱਤੇ, ਚੱਕ ਦਿਓ।
ਹੂੰ।
ਉਹਨੇ ਜੋ ਬੋਰੀ ਚੱਕੀ, ਉਹ ਧੜਮ ਥੱਲੇ ਵੱਜੀ, ਥੱਲੇ ਨਿਕਲ ਆਇਆ ਨਰਕ ਨਿਵਾਸ।
ਅੱਛਾ।
ਉਹ ਮਾਲਕ ਠਠੰਬਰ ਗਿਆ।
ਹੂੰ।
ਮੈਂ ਕਿਹਾ ਜੀ ਹੁਣ ਨਰਕਾਂ 'ਚ ਪ੍ਰਵੇਸ਼ ਵੀ ਕਰੋ, ਲੰਘੋ ਹੁਣ ਨਰਕ 'ਚ, ਹੁਣ ਤੁਸੀਂ ਉਦਘਾਟਨ ਕੀਤਾ ਤੇ ਤੁਸੀਂ ਪਹਿਲਾ ਕਦਮ ਤੇ ਤੁਹਾਡਾ ਹੀ ਹੋਣਾ ਚਾਹੀਦਾ।
ਅੱਛਾ।
ਉਹ ਇਸ ਤਰ੍ਹਾਂ ਦਾ ਸ਼ੁਗਲ ਹੋ ਗਿਆ, ਬੜਾ ਸ਼ੁਗਲ ਹੋ ਗਿਆ, ਹੱਸ ਠੱਠਾ। ਉਸ ਤੋਂ ਬਾਅਦ ਗੱਲ ਹੈ, ਉਦੋਂ ਥਾਂ ਸਾਰੀ ਵਿਹਲੀ ਸੀ, ਬੜੇ ਲੋਕ ਆਲੇ ਦੁਆਲੇ ਆਉਂਦੇ ਸੀ ਸੈਰ ਕਰਨ।
ਹੂੰ।
ਔਰ ਮੇਰੇ ਨਾਲ ਕੋਈ ਵੀ ਸੈਰ ਕਰਨ ਵਾਲਾ ਬੰਦਾ ਬੀਬੀ ਨਹੀਂ ਹੋਊਗਾ ਜਿਹਨੂੰ ਇਹਨੇ ਅੱਖਾਂ ਟੱਟ ਕੇ ਨਹੀਂ ਵੇਖਿਆ, ਭੁਲੇਖਾ ਕੱਢਣ ਲਈ ਵੀ ਠੀਕ ਲਿਖਿਆ ਕਿ ਗਲਤ ਲਿਖਿਆ।
ਵੀ ਨਰਕ ਨਿਵਾਸ ਲਿਖਿਆ ਹੋਇਆ।
ਤੇ ਖਾਸ ਕਰ ਤੇ ਮੈਨੂੰ ਚੇਤੇ ਹੈ ਵੀ ਆਪਣੇ ਗੌਰਮੈਂਟ ਕਾਲਜ ਤੋਂ ਸਟੂਡੈਂਟ ਲੜਕੇ ਲੜਕੀਆਂ ਇਹਨਾਂ ਆਲੇ ਦੁਆਲੇ ਘਰਾਂ ਵਾਲੇ ਆਉਂਦੇ ਸੀਗੇ।
ਵੀ ਨਰਕ ਨਿਵਾਸ ਦੇਖਣ ਆ ਰਹੇ ਵੀ।
ਇੱਕ ਵਾਕਿਆ ਮੈਨੂੰ ਬੜਾ ਉੱਭਰਵਾਂ ਯਾਦ ਹੈ।
ਹੂੰ।
ਇੱਕ ਕੋਈ ਬੀਬੀ ਆਈ ਤੇ ਉਹਨੇ ਪੜ੍ਹ ਕੇ ਵੇਖ ਲਿਆ ਤੇ ਘਰੇ ਜਾ ਕੇ ਆਪਣੇ ਨੀਂਗਰ ਨੂੰ ਕਹਿੰਦੀ ਵੀ ਉੱਥੇ ਪਤਾ ਨਹੀਂ ਕੌਣ ਹੈ ਇਹੋ ਜਿਹਾ ਸ਼ਦਾਈ ਕਮਲਾ, ਪਤਾ ਨਹੀਂ ਆਪਣੇ ਘਰ ਤੇ ਨਰਕ ਨਿਵਾਸ ਲਿਖਿਆ।
ਹੂੰ।
ਉਹ ਉਹਨੇ ਕਹਿਤਾ ਤੂੰ ਅੰਨੀ ਅੰਨੀ ਹੈ, ਹੋਰ ਹੀ ਕੁਛ ਤੇਰਾ ਦਿਮਾਗ ਨਹੀਂ ਟਿਕਾਣੇ, ਅੰਨੀ ਆ ਤੂੰ ਕਿਤੇ ਕੋਈ ਕਿਹੜੇ ਕਿਹੜਾ ਪਾਗਲੇ ਤਰ੍ਹਾਂ ਲਿਖ ਦੂ ਕਰ।
ਹੂੰ।
ਉਹਦੀ ਨਹੀਂ ਮੈਂ ਪੜ੍ਹਿਆ, ਦੋ ਵਾਰ ਪੜ੍ਹਿਆ, ਮੁੜ ਕੇ ਫੇਰ ਪੜ੍ਹਿਆ। ਉਹਦੀ ਨਹੀਂ, ਆਂਦੀ ਲਾ ਸ਼ਰਤ। ਉਹਨੇ 100-100 ਰੁਪਏ ਦੀ ਸ਼ਰਤ ਲਾ ਲਈ। ਉਹ ਇੱਥੇ ਆ ਕੇ ਮੈਂ ਕੁਦਰਤੀ ਉੱਥੇ ਸੀ ਗੇਟ ਵੱਲ, ਜੋ ਆਉਂਦੇ ਨੇ ਲੋਕ ਖਲੋ ਜਾਂਦੇ ਨੇ, ਮੈਂ ਆ ਜਾਂਦਾ ਸਾਹਮਣੇ ਵੀ ਜੇ ਕਿਸੇ ਨੇ ਕੋਈ ਗੱਲ ਕਰਨੀ ਹੈ, ਮੈਂ ਆਪ ਨਹੀਂ ਕਦੀ ਆਫਰ ਕੀਤਾ।
ਹੂੰ।
ਤੇ ਉਹ ਝਗੜਨ ਲੱਗ ਪਏ। ਉਹ ਮੈਂ ਕਿਹਾ ਭਾਈ ਝਗੜਾ ਕਿਹੜੀ ਗੱਲ ਦਾ ਹੋ ਗਿਆ, ਦੱਸੋ ਜੋ ਕੋਈ ਮੈਂ ਕੀ ਸੇਵਾ ਕਰ ਸਕਦਾ। ਉਹ ਕੁੜੀ ਕਹਿੰਦੀ ਜੀ ਅਸੀਂ 100-100 ਦੀ ਸ਼ਰਤ ਲਾਈ ਸੀ, ਇਹ ਕਹਿੰਦਾ ਨਹੀਂ ਲਿਖਿਆ, ਇਹਨੂੰ ਵਿਖਾਤਾ, ਇਹਨੂੰ 100 ਰੁਪਈਆ ਨਹੀਂ ਦਿੰਦਾ। ਮੈਂ ਕਿਹਾ ਭਾਈ ਭਲਾ ਮਾਨਸ ਬਣ ਕੇ ਜ਼ਬਾਨ ਕੀਤੀ ਹੈ, 100 ਦੇ ਦੇ, ਤੂੰ ਨਹੀਂ ਦੇਗਾ, ਇਹ ਮੇਰੀ ਭੈਣ ਹੈ, ਮੈਂ ਪੱਲਿਓਂ ਦਊਂਗਾ।
100 ਰੁਪਏ। ਹੂੰ।
ਉਹ ਇਸ ਤਰ੍ਹਾਂ ਦੇ ਸ਼ੁਗਲ ਹੁੰਦੇ ਰਹੇ ਬੜੇ, ਇੱਕ ਵਾਰ ਨਹੀਂ ਬੜੀ ਵਾਰ ਹੋਏ ਨੇਗੇ।
ਹੂੰ।
ਔਰ ਲਾਸਟ ਜਿਹੜਾ ਵਾ ਉਹ ਆ ਧਰਮਰਾਜ ਦੀ ਕਚਹਿਰੀ।
ਹਾਂ, ਉਹ ਪਿੱਛੇ ਲਾਸਟ ਵਿੱਚ ਲਿਖਿਆ ਧਰਮਰਾਜ ਦੀ, ਧਰਮਰਾਜ ਦੀ ਕਚਹਿਰੀ।
ਲਾਸਟ ਵਾਲਾ। ਹਾਂ, ਉਹ ਦੁਕਾਨ ਹੁਣ ਕੰਧ ਹੀ ਮੁੱਕ ਗਈ ਹੈ।
ਹੂੰ।
ਤੇ ਇੱਥੇ ਇੱਕ ਸੰਤ ਬਾਬਾ ਜੀ ਰਹਿੰਦੇ ਹੁੰਦੇ ਸੀਗੇ, ਉਹਨਾਂ ਕੋਲ ਸ਼ਰਧਾਲੂ ਆਉਂਦੇ ਸੀ ਕਰਦੇ, ਤੇ ਉਹ ਆਪਣੇ ਚੇਲੇ ਬਾਲਕਾਂ ਨਾਲ ਇੱਧਰੋਂ ਆ ਰਹੇ ਸੀਗੇ, ਐ ਨੂੰ ਆ ਰਹੇ ਸੀਗੇ। ਮੈਂ ਉੱਥੇ ਝੁੰਗੀ 'ਚ ਥੱਲੇ ਬਾਹਰੋਂ ਬਣੇ ਆ ਨਾ ਬਹਿਣ, ਉੱਥੇ ਬੈਠਾ ਸੀ, ਪੜ੍ਹ ਰਿਹਾ, ਉਹ ਪਤਾ ਨਹੀਂ ਕਿਆ। ਉਹ ਜੋ ਆਏ ਤੇ ਉਹਨਾਂ ਦੇ ਚੇਲੇ ਬਾਹਰ, "ਹਾਏ ਬਾਬਾ ਜੀ, ਆਹ ਵੇਖੋ ਕਿਸੇ ਨੇ ਕੀ ਲਿਖਿਆ।" ਤੇ ਉਹਨਾਂ ਵੀ ਪੜ੍ਹ ਲਿਆ, ਉਹ ਧਰਮਰਾਜ ਦੀ ਕਚਹਿਰੀ। ਉਹ ਮੈਨੂੰ ਜਾਣਦੇ ਸੀ, ਸਾਡਾ ਥੋੜ੍ਹਾ ਬਹੁਤਾ ਆਪਸ ਵਿੱਚ ਸ਼ੁਗਲ ਮੇਲਾ ਵੀ ਹੋ ਜਾਂਦਾ ਸੀਗਾ। ਉਹ ਆਂਹਦੇ ਮੈਨੂੰ, "ਓ ਬਾਬਿਓ," ਇਸ ਤਰ੍ਹਾਂ ਵੀ ਬੋਲ ਲੈਂਦੇ ਸੀ, "ਆਹ ਧਰਮਰਾਜ ਕੌਣ ਆ?" ਮੈਂ, "ਬਾਬਿਓ, ਜਿਹਦੇ ਨਾਲ ਗੱਲਾਂ ਕਰੀ ਜਾਂਦੇ ਆ।" ਅੱਛਾ। ਬੜਾ ਹਾਸਾ ਪਿਆ। ਮੈਂ ਮਤਲਬ ਕਿ ਕਿਸਮ ਦਾ ਧਰਮਰਾਜ ਬਣ ਗਿਆ ਨਾ, ਉਹ ਇੰਟਰਪ੍ਰੀਟੇਸ਼ਨ ਬਣ ਗਈ ਨਾ।
ਇੰਟਰਪ੍ਰੀਟੇਸ਼ਨ ਬਣ
ਇਹ ਅਸਲ 'ਚ ਸਾਰੀਆਂ ਚੀਜ਼ਾਂ ਸੀ ਨਾ। ਉਹ ਜਿਹੜਾ ਲਿਖਿਆ ਨਾ ਕਬਰਸਤਾਨ, ਉਹਦੇ ਸਪੈਲਿੰਗ ਮੈਂ ਹੋਰ ਤਰ੍ਹਾਂ ਕੀਤੇ ਆ। ਜੇ ਕਬਰਸਤਾਨ ਸੱਸੇ ਦੇ ਪੈਰ ਸਿਹਾਰੀ ਪਾ ਦਿਓ, ਉਹ ਬਣ ਜਾਂਦਾ ਗ੍ਰੇਵਯਾਰਡ।
ਅੱਛਾ।
ਬਹੁਤੀਆਂ ਕਬਰਾਂ ਵਾਲੀ ਥਾਂ, ਜਿਵੇਂ ਹੈਗੇ ਨੇ ਮੁਸਲਮਾਨਾਂ ਦੇ ਲੈ ਲਓ, ਈਸਾਈਆਂ ਦੇ ਲੈ ਲਓ, ਕਬਰਿਸਤਾਨ। ਤੇ ਮੈਂ ਕਬਰ ਦੇ ਪਿੱਛੇ ਸਿਹਾਰੀ ਪਾ ਤੀ ਵੀ ਇਹ ਇੱਕ ਕਬਰ ਦਾ ਥਾਂ ਵਾ, ਇੱਥੇ ਇੱਕੋ ਹੀ ਕਬਰ ਹੈ। ਤੇ ਨਾਲ ਸੀ ਲੰਘ ਆਓ ਤੇ ਫਿਰ ਜਿਉਂਦਾ ਕਬਰਸਤਾਨ ਆ ਨਾ। ਕਬਰ ਹੈਗੀ ਹੈ, ਲੇਕਿਨ ਕਬਰ ਜ਼ਿੰਦਾ ਕਬਰ ਹੈ, ਮੁਰਦਾ ਨਹੀਂ, ਜਿਉਂਦੇ ਜਾਗਦੇ। ਅਗਲੇ ਪਾਸੇ ਵੀ ਕਬਰ ਕਿਉਂ ਆ, ਕਬਰਸਤਾਨ ਕਿਉਂ? ਇੱਕ ਆਪਣਾ ਮੁਹਾਵਰਾ, ਈਡੀਅਮ, ਐਡੇਜ ਕਹਿ ਲਓ, ਹੈਗਾ ਇੰਗਲਿਸ਼ ਦੇ ਵਿੱਚ, ਐਜ਼ ਕੁਆਇਟ ਐਜ਼ ਗ੍ਰੇਵਯਾਰਡ।
ਹਾਂ, ਬਿਲਕੁਲ ਜੀ।
ਸ਼ਾਂਤੀ ਭਰਪੂਰ। ਹੁਣ ਉਹ ਇਸ ਕਰਕੇ ਮੈਂ ਲਿਖਿਆ, ਇਹਨੂੰ ਮੈਂ ਰਿਲੇਟ ਕੀਤਾ ਆਪਣੇ ਅੰਦਰਲੇ ਘਰ ਦੇ ਚੁੱਪ ਚਾਂਦ ਨੂੰ, ਸ਼ਾਂਤੀ ਨੂੰ। ਇੱਥੇ ਚੁੱਪ ਚਾਂਦ ਹੈ, ਕੋਈ ਰੌਲਾ ਗੋਲਾ ਨਹੀਂ। ਹੁਣ ਉਹ ਮੈਨੂੰ ਵਿੱਚੋਂ ਗੱਲ ਚੇਤੇ ਆ ਗਈ। ਉਹ ਕਈ ਕਹਿੰਦੇ ਸੀ ਵੀ ਤੂੰ ਹੁਣ ਨਰਕ ਨਿਵਾਸ ਵੱਲ ਜੇ ਥੋੜ੍ਹਾ ਵਾਪਸ ਆ ਜਾ। ਉਹ ਕਹਿੰਦੇ ਨਰਕ ਨਿਵਾਸ, ਮੈਂ ਕਿਹਾ ਵੀ ਇਹ ਇਸ ਕਰਕੇ ਮੈਂ ਲਿਖਿਆ, ਅੱਜ ਤੱਕ ਈਸਾਈਆਂ 'ਚ, ਮੁਸਲਮਾਨਾਂ 'ਚ, ਹਿੰਦੂਆਂ 'ਚ, ਸਿੱਖਾਂ 'ਚ, ਬੋਧੀਆਂ, ਕਿਸੇ ਪਾਸੇ ਵੀ ਤੁਸੀਂ ਬੋਧੀ ਤੇ ਰੱਬ ਨੂੰ ਮੰਨਦੇ ਨਹੀਂ ਨਾ, ਜਿੰਨੀਆਂ ਕੁ ਸੁਸਾਇਟੀਆਂ ਨੂੰ ਮੈਂ ਜਾਣਦਾ, ਮਰਗ ਤੋਂ ਬਾਅਦ ਅਜੇ ਤੱਕ ਕਿਸੇ ਵੀ ਅਰਦਾਸ 'ਚ ਮੈਂ ਇਹ ਨਹੀਂ ਸੁਣਿਆ, ਜਿੱਥੇ ਕਦੇ ਵੀ ਗਿਆ, ਬਾਹਲੀ ਥਾਈਂ ਨਹੀਂ ਗਿਆ, ਲੇਕਿਨ ਇੰਨਾ ਕੁ ਮੈਨੂੰ ਪਤਾ ਹੈਗਾ, ਇਹ ਗੱਲ ਮੈਂ ਗਰੰਟੀ ਨਾਲ ਕਹਿ ਸਕਦਾ ਵੀ ਕਿਸੇ ਵੀ ਅਰਦਾਸੇ ਦੇ ਵਿੱਚ ਉਸ ਮਰੇ ਵਿਅਕਤੀ ਬਾਰੇ ਇਹ ਨਹੀਂ ਕਿਹਾ ਜਾਂਦਾ ਵੀ ਇਹਨੂੰ ਇਹਦੇ ਕਰਮਾਂ ਮੁਤਾਬਕ ਜਾਂ ਇਹਨੇ ਜੋ ਮਾੜਾ ਚੰਗਾ ਕੀਤਾ, ਮਹਾਰਾਜ ਇਹਨੂੰ ਉਹਦੇ ਹਿਸਾਬ ਨਾਲ ਤੂੰ ਜੋ ਥਾਂ ਦੇਣੀ ਹੈ, ਚਾਹੇ ਉਹ ਬਦਮਾਸ਼ ਹੈ, ਚਾਹੇ ਠੱਗ ਹੈ, ਚਾਹੇ ਉਹਨੇ ਦੇਸ਼ ਧਰੋਹੀ ਕੀਤੀ ਹੈ, ਗੱਦਾਰੀ ਹੈ, ਵਤਨ ਦਾ ਨਾਸ ਕੀਤਾ, ਸਮਾਜ ਦਾ ਨਾਸ ਕੀਤਾ, ਬਨਸਪਤੀ ਦਾ, ਪ੍ਰਕਿਰਤੀ ਦਾ, ਹਰ ਥਾਂ ਉਹਨੇ ਬਰਬਾਦੀ ਬਰਬਾਦੀ ਕੀਤੀ ਹੈ। ਇੰਨਾ ਉਹ ਦੁਸ਼ਟ ਤਬੀਅਤ ਦਾ ਬੰਦਾ, ਦੁਸ਼ਟ ਕਹਿ ਲਓ ਜਾਂ ਨੈਗੇਟਿਵ ਕਹਿ ਲਓ, ਉਹਦੇ ਭੋਗ ਦੇ ਉੱਤੇ ਵੀ ਇਹੀ ਕਹਿੰਦੇ, ਮਹਾਰਾਜ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੀਂ।
ਤੇ ਮੈਂ ਇਹ ਲੈ ਲਿਆ ਵੀ ਸਦੀਆਂ ਤੋਂ ਲੈ ਕੇ, ਬਾਬੇ ਆਦਮ ਤੋਂ ਲੈ ਕੇ, ਉੱਥੇ ਤੇ ਉਹ ਕੀੜਿਆਂ ਵਾਂਗੂ ਇੱਕ ਦੂਜੇ ਤੇ ਚੜ੍ਹੇ ਹੋਣਗੇ, ਸਵਰਗਾਂ 'ਚ ਕਿੰਨਾ ਕੁ ਥਾਂ ਹੋਊਗਾ? ਮੈਂ ਨਹੀਂ ਜਾਣਾ ਉੱਥੇ, ਛੱਡੋ ਪਰੇ। ਮੈਂ ਨਰਕਾਂ ਜਾਊਂਗਾ, ਮਿਰਜ਼ਾ ਗਲੀਆਂ 'ਚ ਫਿਰੇ ਵਾਂਗੂ। ਮੇਰੀ ਉਹ ਸਲਤਨਤ ਹੋਊ, ਮੈਂ ਕੱਲਾ ਮੌਜਾਂ ਲੁੱਟਾਂਗੇ। ਇਹ ਵੇਖੋ ਨਾ, ਆਪਣੇ ਹਿਸਾਬ ਨਾਲ ਹੈ ਨਾ ਸੋਚ। ਉਹ ਵੱਖਰੀ ਗੱਲ ਹੈ ਕਿ ਨਰਕ ਹੈਗਾ, ਸਵਰਗ ਹੈਗਾ, ਨਹੀਂ ਗੱਲ, ਉਹ ਮੈਂ ਉਸ ਚੱਕਰ 'ਚ ਨਹੀਂ ਪੈਣਾ। ਲੇਕਿਨ ਉਹ ਜਿਹੜੇ ਸਾਡੇ ਇਮੇਜ ਬਣੇ ਨੇ, ਸਾਡੀ ਇੱਕ ਮਾਨਤਾ ਬਣੀ ਹੈ, ਉਸ ਚੀਜ਼ ਨੂੰ ਸਾਹਮਣੇ ਰੱਖ ਕੇ। ਤੇ ਬਾਕੀ ਉਂਝ ਵੀ ਹੋ ਗਿਆ, ਕਈ ਬੰਦੇ ਕਹਿੰਦੇ ਆ, ਬੜੀ ਵਾਰ ਸੈਮੀਨਾਰਾਂ 'ਚ ਇਹਨੇ ਵੀ, ਇਹ ਵੀ ਸੱਦਦੇ ਰਹੇ ਨੇਗੇ, ਭਿਉਰਾ ਸਾਹਿਬ ਵੀ, ਉਹ ਵੀ, ਹੋਰ ਵੀ ਜਾਂਦੇ, ਚਲੇ ਚਲੇ ਜਾਂਦੇ ਆ। ਤੇ ਉੱਥੇ ਜਾਉ ਕੋਈ, ਮੈਂ ਕਦੇ ਵੀ ਕਿਸੇ ਨੂੰ ਨਹੀਂ ਕਿਹਾ ਵੀ ਮੈਨੂੰ ਸਟੇਜ ਤੇ ਵਕਤ ਦਿਓ। ਮੈਂ ਇਹ ਗੱਲ ਬਾਂਹ ਖੜ੍ਹੀ ਕਰਕੇ ਕਹਿ ਸਕਦਾ, ਪਰ ਯਾਰ ਬੇਲੀ ਚਲੋ ਜੋ ਵੀ ਪ੍ਰਬੰਧਕ ਹੁੰਦੇ ਨੇ ਕਹਿੰਦੇ ਨੇਗੇ, ਲਗਭਗ 100% ਉਹ ਇਸ ਢੰਗ ਨਾਲ ਮੈਨੂੰ ਬੁਲਾ ਰਹੇ ਹੁੰਦੇ ਆ ਵੀ ਇਹ ਬੰਦੇ ਦਾ ਨਾਮ ਹੀ ਵੱਖਰਾ ਤੇ ਗੱਲ ਵੀ ਵੱਖਰੀ ਕਰੂਗਾ। ਸੋ ਇਹ ਗੱਲਾਂ, ਜੇ ਮੈਂ ਕਹਾਂ ਕਿ ਬਹੁਤ ਡੀਪ ਪਲੈਨਿੰਗ ਦੇ ਨਾਲ, ਬਹੁਤ ਲੰਮੀ ਚੌੜੀ ਸੋਚ ਦੇ ਨਾਲ ਕੀਤੀਆਂ ਨੇ। ਜ਼ਿੰਦਗੀ ਦੇ ਵਿੱਚ ਹਰ ਗੱਲ ਤੁਸੀਂ ਲੰਮੀ ਚੌੜੀ ਸੋਚ ਨਾਲ ਨਹੀਂ ਕਰਦੇ। ਤੁਹਾਡੀ ਜ਼ਿੰਦਗੀ ਦੇ ਵਿੱਚ ਪੱਖ ਹੈਗੇ ਨੇ, ਲਾਈਟ ਮੂਡ ਵੀ ਹੈਗੇ ਨੇ, ਸੰਜੀਦਾ ਵੀ ਹੈਗੇ ਨੇ, ਗਮਗੀਨ ਵੀ ਹੈਗੇ, ਖੁਸ਼ੀਆਂ ਦੇ। ਸੋ ਇਹ ਸਾਰੀਆਂ ਸ਼ੁਗਲ ਦੀਆਂ ਗੱਲਾਂ ਸੀਗੀਆਂ। ਤੇ ਉਹ ਜਿਹੜੇ ਅਗਲੇ ਪਾਸੇ ਲਿਖਿਆ ਪਈ ਜੇ ਸ਼ਾਂਤੀ ਕਬਰਸਤਾਨ ਨਾਲੇ ਵੀ ਕੀਤਾ, ਮੈਦਾਨੇ ਜੰਗ ਵੀ ਹੈ।
ਹਾਂ, ਮੈਦਾਨੇ ਜੰਗ ਵੀ ਲਿਖਿਆ।
ਅੰਦਰ ਕਲਮ ਦਾ ਯੁੱਧ ਚੱਲ ਰਿਹਾ, ਲਗਾਤਾਰ ਚੱਲ ਰਿਹਾ। ਮੈਨੂੰ ਇੱਥੇ 22 ਸਾਲ 23 ਹੋ ਗਏ ਆ। 22-23 ਸਾਲ ਮੈਂ ਨਾਨ ਸਟਾਪ ਯੁੱਧ ਕੀਤਾ ਵਾ।
ਨਾਨ ਸਟਾਪ ਕਿਤਾਬਾਂ ਲਿਖੀਆਂ।
ਇਹ ਜਿਹੜੀਆਂ 40-42 ਕਿਤਾਬਾਂ ਨੇਗੀਆਂ, ਇਹ ਲਗਾਤਾਰ ਲਿਖੀਆਂ ਨੇਗੀਆਂ, ਨਾਨ ਸਟਾਪ। ਇਹ ਕੋਈ 22 ਸਾਲ, 21-22 ਸਾਲ ਦੇ ਵਿੱਚ ਇਹ 40-42 ਕਿਤਾਬਾਂ ਬਣੀਆਂ ਨੇਗੀਆਂ। Then ਮੇਰੇ ਕੋਲ ਹੋਰ ਕੰਮ ਨਹੀਂ, ਜਾਂ ਆਪਣਾ ਰੋਟੀ ਟੁੱਕ ਬਣਾਉਣਾ ਕਰਨਾ, ਥੋੜ੍ਹਾ ਬਹੁਤਾ ਕਿਤੇ ਰੈਸਟ ਕਰ ਕੁਰ ਵੀ ਲੈਣੀ, ਉਹ ਵੀ ਕਰਨਾ। ਮੈਂ ਮਤਲਬ ਆਫਟਰ ਹਿਊਮਨ ਬੀਇੰਗ ਹੈ, ਥੱਕ ਵੀ ਜਾਂਦਾ, ਸਭ ਕੁਝ ਹੁੰਦਾ। ਪਰ ਇੱਕ ਗੱਲ ਮੈਂ ਬੜੀ ਨਿਖਰ ਕੇ ਕਹਿਣੀ ਚਾਹੁੰਦਾ, ਮੇਰੇ ਆਪ ਦੇ ਵੱਸ ਨਹੀਂ ਸੀ ਕੋਈ ਗੱਲਾਂ, ਕੋਈ ਚੀਜ਼ਾਂ, ਕੋਈ ਟੌਪਿਕ, ਕੋਈ ਗੱਲਾਂ, ਕੁਛ ਮਜ਼ਮੂਨ ਇੰਨੀ ਸ਼ਿੱਦਤ ਨਾਲ ਆਉਂਦੇ ਰਹੇ, ਮੇਰੇ ਵੱਸ 'ਚ ਨਹੀਂ ਸੀ ਗੱਲ ਵੀ ਮੈਂ ਇਹਨਾਂ ਨੂੰ ਇਗਨੋਰ ਕਰਾਂ। ਬਾਕੀ ਖੁਦਾ ਨੇ ਇੰਨੀ ਕਾਬਲੀਅਤ ਦੇ ਦਿੱਤੀ ਵੀ ਮੈਂ ਉਹਨਾਂ ਨੂੰ ਵਰਕੇ ਤੇ ਉਤਾਰ ਸਕਦਾ, ਮੈਂ ਉਤਾਰ ਤਾ, ਆਪਣਾ ਫਰਜ਼ ਨਿਭਾ ਦਿੱਤਾ। ਇਸੇ ਤਰ੍ਹਾਂ ਫਿਰ ਪੀਰਖਾਨਾ, ਪੀਰਖਾਨਾ ਇਸ ਤਰ੍ਹਾਂ ਹੋ ਗਿਆ ਵੀ ਉਹੀ ਕੁਟੀਆ ਵਰਗੀ ਗੱਲ ਹੀ ਹੈ, ਇਹ ਕੁਟੀਆ ਵੀ ਹੈ, ਇਹ ਨਰਕ ਨਿਵਾਸ ਵੀ ਹੈ। ਮੈਂ ਫਕਰ ਫਕੀਰਾਂ ਵਾਂਗੂ ਬੈਠਾ ਵਾਂ ਇਕੱਲਾ, ਨਾ ਕਿਸੇ ਨਾਲ ਝਗੜਾ, ਨਾ ਕਿਸੇ ਨਾਲ ਰਗੜਾ। ਜੇ ਲੜੂੰਗਾ ਆਪਣੇ ਆਪ ਨਾਲ ਲੜੂੰਗਾ, ਹੱਸਦਾ ਮੈਂ ਆਪਣੇ ਆਪ ਨਾਲ ਹੱਸ ਲੈਂਦਾ, ਰੋ ਲੈਂਦਾ ਆਪਣੇ ਆਪ ਨਾਲ ਰੋ ਲੈਂਦਾ, ਆਰਾਮ ਕਰ ਲੈਂਦਾ ਆਪਣੇ ਆਪ ਨਾਲ। ਸੋ ਇਸ ਤਰ੍ਹਾਂ ਦੀ ਗੱਲ ਬਣੀ। ਮੇਰਾ ਆਪਣਾ ਇਹ ਮੈਂ ਆਪਣੇ ਇਸ ਮਾਹੌਲ ਦੇ ਨਾਲ, ਇੱਕ ਤੇ ਲਫ਼ਜ਼ ਹੁੰਦਾ ਨਾ ਬਾਗੋ ਬਾਗ, ਬਾਗੋ ਬਾਗ ਤੋਂ ਬਹੁਤ ਬਿਯੋਂਡ ਤੱਕ ਮੈਂ ਇੱਥੇ ਤਸਕੀਨ ਨਾਲ ਤੇ ਖੁਸ਼ੀ ਨਾਲ ਬੈਠਾ, ਬੜੇ ਵਧੀਆ ਦਿਨ ਲੰਘਾ ਰਿਹਾ।
ਕਿਆ ਕਹਿਣੇ ਜੀ, ਕਿਆ ਕਹਿਣੇ, ਕਿਆ ਕਮਾਲ ਦੀ ਗੱਲ ਹੈ, ਕਿਆ ਜ਼ਬਰਦਸਤ ਫਿਲਾਸਫੀ ਹੈ। ਔਰ ਆਹ ਹੈ ਜੀ ਦੇਖੋ, ਐਡਾ ਯੁੱਧ ਇਹਨਾਂ ਦਾ 21-22 ਸਾਲ ਦਾ, 42 ਕਿਤਾਬਾਂ ਦੇ ਕਰੀਬ ਜਿਹੜੀ ਇਹਨਾਂ ਨੇ ਲਿਖੀਆਂ ਤੇ ਬਾਹਰ ਲਿਖਿਆ ਇਹਨਾਂ ਨੇ ਨਰਕ ਨਿਵਾਸ, ਇੱਕ ਇੱਕ ਗੱਲ ਉਹਨਾਂ ਨੇ ਐਕਸਪਲੇਨ ਕਰ ਦਿੱਤਾ। ਬੜੇ ਖੁਸ਼ ਤਬੀਅਤ ਹੈ। ਮੈਂ ਚਲੋ ਇਹਨਾਂ ਦੀ ਇੰਟਰਵਿਊ ਲੈਣ ਦੇ ਲਈ ਆਇਆ। ਲਿਖਾਰੀ ਸਭਾ ਦੇ ਪ੍ਰਧਾਨ ਰੋਪੜ ਦੇ ਸ਼੍ਰੀ ਸੁਰੇਸ਼ ਭਿਉਰਾ ਜੀ ਮੇਰੇ ਸਾਹਮਣੇ ਬੈਠੇ ਨੇ। ਇਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਇਹਨਾਂ ਕੋਲ ਜਾਣਾ ਹੈ ਔਰ ਮੈਨੂੰ ਵਾਕਈ ਬੜਾ ਡਰ ਲੱਗ ਰਿਹਾ ਸੀਗਾ ਕਿ ਜਿਸ ਸ਼ਖਸੀਅਤ ਦੇ ਨਾਲ ਮੈਂ ਗੱਲਬਾਤ ਕਰਨੀ ਜਾਣਾ ਹੈ, ਉਹ ਐਡੇ ਵੱਡੇ ਵਿਦਵਤ ਨੇ ਤੇ ਕਿਸ ਤਰ੍ਹਾਂ ਮੈਂ ਕੰਫਰਟੇਬਲ ਨਹੀਂ ਸੀ ਫੀਲ ਕਰ ਰਿਹਾ ਕਿ ਮੈਂ ਇਹਨਾਂ ਦੇ ਇੰਟਰਵਿਊ ਕਿਸ ਤਰ੍ਹਾਂ ਕਰ ਪਾਵਾਂਗਾ, ਇਹਨਾਂ ਤੋਂ ਕਿੱਦਾਂ ਕੋਈ ਸਵਾਲ ਪੁੱਛ ਪਾਵਾਂਗਾ। ਪਰ ਜਦੋਂ ਇਹਨਾਂ ਕੋਲ ਆਇਆ, ਜਿਸ ਤਰੀਕੇ ਨਾਲ ਸਾਡਾ ਇਹਨਾਂ ਨੇ ਮਤਲਬ ਇੱਕਦਮ ਹੀ ਮੈਂ ਇਹਨਾਂ ਦੇ ਨਾਲ ਆ ਕੇ ਫੈਮੀਲੀਅਰ ਹੋ ਗਿਆ, ਇੰਜ ਲੱਗਿਆ ਕਿ ਜਿਵੇਂ ਚਿਰਾਂ ਦਾ ਸਾਥ ਹੋਵੇ ਔਰ ਬੜੇ ਸਮੇਂ ਤੋਂ ਇਸ ਸ਼ਖਸੀਅਤ ਨੂੰ ਜਾਣਦਾ ਹੋਵਾਂ। ਬੜੀ ਨਿੱਘੀ ਸ਼ਖਸੀਅਤ, ਸਾਡੇ ਬਜ਼ੁਰਗ ਕਹਿਣ ਤੇ ਇਹਨਾਂ ਨੇ ਆਬਜੈਕਸ਼ਨ ਵੀ ਕੀਤਾ ਸੀ, ਵਾਕਈ ਉਹ ਬਜ਼ੁਰਗ ਹੈ ਨਹੀਂ, ਬੇਸ਼ੱਕ ਇਹ 90 ਪਾਰ 92 ਸਾਲ ਦੇ ਨੇ ਔਰ ਦੁਨੀਆ ਦੇਖੀ ਇਹਨਾਂ ਨੇ, ਦੇਸ਼ਾਂ ਵਿਦੇਸ਼ਾਂ 'ਚ ਵੀ ਘੁੰਮੇ ਨੇ, ਸਾਰੇ ਤੁਸੀਂ ਜਾਣਦੇ ਵੀ ਹੋ। ਔਰ ਮਜ਼ਾ ਆ ਗਿਆ ਜੀ ਇਹਨਾਂ ਦੇ ਨਾਲ ਗੱਲਬਾਤ ਕਰਕੇ। ਤੁਹਾਨੂੰ ਕਿੱਦਾਂ ਦਾ ਲੱਗਿਆ, ਤੁਸੀਂ ਕਮੈਂਟ ਜ਼ਰੂਰ ਕਰਿਓ। ਔਰ ਮੈਂ ਬਾਰ-ਬਾਰ ਇਹੀ ਕਹਿ ਰਿਹਾ ਕਿ ਅਸੀਂ ਸਾਰੇ ਮਿਲ ਕੇ ਇਹਨਾਂ ਦੀਆਂ ਕਿਤਾਬਾਂ ਨੂੰ ਪੜ੍ਹਾਂਗੇ ਤੇ ਉਹਨਾਂ ਤੋਂ ਸੇਧ ਲਵਾਂਗੇ ਤੇ ਇਸ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ੁਕਰੀਆ ਜੀ, ਧੰਨਵਾਦ ਜੀ।
ਮੈਂ ਤੁਹਾਡੇ ਤੋਂ ਇੱਕ ਅੱਧੇ ਮਿੰਟ ਦੀ ਇਜਾਜ਼ਤ ਲੈ ਰਿਹਾ।
ਲਓ, ਬੋਲੋ ਜੀ।
ਜਦੋਂ ਆਪਾਂ ਬਜ਼ੁਰਗੀ ਕਹਿੰਦੇ ਨਾ, ਅਸੀਂ ਇਹਨੂੰ ਸਿਰਫ ਉਮਰ ਦੇ ਸਾਲਾਂ ਨਾਲ ਜਾਂ ਚਿੱਟੇ ਵਾਲਾਂ ਨਾਲ, ਇਹ ਰੂਟੀਨ 'ਚ ਆਪਾਂ ਇਤਨਾ ਹੀ ਕਰਦੇ ਹਾਂ।
ਜੀ।
ਲੇਕਿਨ ਫਾਰਸੀ ਦਾਨਾਂ ਨੇ, ਸਿਆਣੇ ਮੁਦੱਬਰਾਂ ਨੇ ਲਿਖਿਆ, ਬਜ਼ੁਰਗੀ ਬਾ ਅਕਲ ਨਾ ਕਿ ਬੈ ਸਾਲ, ਅਮੀਰੀ ਬਾ ਦਿਲ ਨਾ ਕਿ ਬੈ ਮਾਲ। ਤੁਸੀਂ ਇਤਿਹਾਸ 'ਚ ਵੇਖ ਲਓ, ਛੋਟੀ ਉਮਰ ਵਾਲੇ ਬੰਦਿਆਂ ਨੇ ਵੀ ਇੰਨੇ ਇੰਨੇ ਗਜ਼ਬ ਦੀਆਂ, ਦਿਮਾਗੀ ਪਾਸੇ, ਬਹਾਦਰੀ ਵਾਲੇ ਪਾਸੇ ਬੜਾ ਕੁਛ ਕੀਤਾ। ਇਸ ਕਰਕੇ ਜਿਹੜੀ ਬਜ਼ੁਰਗੀ ਜਿਹੜੀ ਹੈ, ਬਜ਼ੁਰਗੀ ਦਾ ਅਸਲ ਮਤਲਬ ਹੈ ਸਿਆਣਪ ਨਾਲ, ਮੁਦੱਬਰਤਾ, ਮੁਦੱਬਰ ਹੋਣ ਦੇ ਨਾਲ। ਇਹ ਹੁਣ ਉਹੀ ਗੱਲ ਹੈ ਨਾ, ਲਫ਼ਜ਼ ਮਾਇਨੇ ਬਦਲ ਜਾਂਦੇ ਆ। ਹੁਣ ਅਸੀਂ ਆਮ ਤੌਰ ਤੇ ਸਿੱਧਾ ਹੀ ਜਦੋਂ ਕੋਈ ਬੰਦਾ ਚਿੱਟਾ ਹੋ ਗਿਆ ਜਾਂ ਹੋ ਗਿਆ ਤਾਂ ਉਹਨੂੰ ਬਜ਼ੁਰਗ ਕਹਿੰਦੇ ਆ। ਇਸ ਕਰਕੇ ਬਜ਼ੁਰਗੀ ਜਿਹੜੀ ਹੈ, ਉਹਦਾ ਸਾਲਾਂ ਨਾਲ ਕੋਈ ਤਅੱਲੁਕ ਨਹੀਂ ਹੈਗਾ। ਕਈ ਵਾਰ ਕਹਿੰਦੇ ਆ ਨਾ, ਚਿੱਟੀ ਦਾੜ੍ਹੀ ਤੇ ਕਰਤੂਤਾਂ।
ਹਾਂਜੀ।
ਤੇ ਇਸੇ ਤਰ੍ਹਾਂ ਜਿਹੜੀ ਅਮੀਰੀ ਹੈ ਨਾ, ਉਹ ਵੀ ਤੁਹਾਡੇ ਕੋਲ ਕਿੰਨੇ ਬੈਂਕ ਨੇ ਸੁਣਿਆ ਨਹੀਂ, ਤੁਹਾਡੇ ਕੋਲ ਗੁਰਦਾ ਕਿੰਨਾ।
ਹਾਂ, ਅਸਲ ਗੱਲ ਹੈ।
ਪੈਸਾ ਵਰਤਣ ਲਈ, ਕਰਨ ਲਈ, ਸਮਾਜ ਦੇ ਨਾਲ, ਪਰਿਵਾਰ ਦੇ ਨਾਲ, ਆਪਣੇ ਨਾਲ, ਤੁਸੀਂ ਉਹ ਪੈਸਾ, ਕੱਲ੍ਹ ਹੀ ਕਿਸੇ ਮੇਰੇ ਦੋਸਤ ਨੇ, ਮੈਂ ਹੁਣ ਕੋਟ ਨਹੀਂ ਕਰੂੰਗਾ, ਗੱਲ ਹੋ ਰਹੀ ਸੀਗੀ, ਕੋਈ ਬੰਦੇ ਨੇ ਉਹਨਾਂ ਕੋਲ ਚੰਗੇ ਬਾਹੈਸੀਅਤ ਨੇ, ਬਾਹੈਸੀਅਤ ਨੇ, ਮੈਂ ਕਿਹਾ ਵੀ ਵੈਸੇ ਉਹਨਾਂ ਦਾ ਸੁਭਾਅ ਜਿਹੜਾ ਨਾ ਉਹ ਤਰ੍ਹਾਂ ਬਾਲ ਦੀ ਖੱਲ ਲਾਹੁਣ ਵਾਂਗੂ ਹਰ ਤੇ ਆ, ਜੇ ਅਮਰੂਦ 5 ਰੁਪਏ ਕਿਲੋ ਤੇ 1 ਰੁਪਿਆ ਕਿਲੋ ਕਿਉਂ ਨਹੀਂ? ਇੱਕ ਮੈਂ ਮੋਟੀ ਜਿਹੀ ਐਗਜ਼ਾਮਪਲ ਦੇਣ ਡਿਆ। ਤੇ ਉਹ ਬੜੇ ਬੜੇ ਬੀਬੇ ਬੰਦੇ ਨੇਗੇ, ਉਹਨਾਂ ਨੇ ਇੱਥੇ ਹੱਥ ਲਾਤਾ, ਉਹਦੇ ਗੱਲ ਇਹਦੀ ਹੁੰਦੀ ਹੈ। ਉਹੀ ਅਮੀਰੀ ਬਾਦ ਨਾ ਕਿ ਬੈ ਮਾਲ। ਮਾਲ ਤੁਹਾਡੇ ਕੋਲ ਕਿੰਨਾ, ਇਹਦੇ ਨਾਲ ਕੋਈ ਬਹੁਤਾ ਤਅੱਲੁਕ ਨਹੀਂ ਹੈਗਾ, ਗੁਰਦਾ ਹੋਣਾ ਚਾਹੀਦਾ। ਤੇ ਮੇਰੇ ਕੋਲ ਨਾ ਮਾਲ, ਹੁਣ ਮੈਂ ਆਪਣੀ ਗੱਲ ਕਰਦਾ, ਨਾ ਮਾਲ ਹੈ ਤੇ ਨਾ ਗੁਰਦਾ। ਜੇ ਮਾਲ ਹੀ ਨਹੀਂ ਤੇ ਗੁਰਦਾ ਕਿੱਥੋਂ ਆਊਗਾ?
ਨਹੀਂ, ਤੁਹਾਡੇ ਕੋਲ ਬਹੁਤ ਕੁਛ ਹੈ ਜੀ। ਦੇਖੋ ਜੀ, ਕਲੋਜ਼ਿੰਗ ਮੈਂ ਕਰ ਦਿੱਤੀ ਸੀ, ਜਾਂਦੇ ਜਾਂਦੇ ਇਹਨਾਂ ਨੇ ਇੱਕ ਹੋਰ ਸੇਧ ਦੇ ਦਿੱਤੀ। ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਦੋਸਤਾਂ ਮਿੱਤਰਾਂ ਤੱਕ ਇਸ ਇੰਟਰਵਿਊ ਨੂੰ ਪਹੁੰਚਾਓ। ਧੰਨਵਾਦ ਜੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਸਾਹਮਣੇ ਬੈਠੇ ਦਰਸ਼ਕ, ਸਰੋਤੇ, ਬੱਚੇ, ਬੀਬੀਆਂ, ਮਾਈਆਂ, ਮਿੱਤਰ, ਯਾਰ ਬੇਲੀ ਸਾਰੇ, ਤੇ ਜੇ ਕੋਈ ਸ਼ਰੀਕੇਬਾਜ਼ ਉਹ ਵੀ, ਤੁਹਾਡਾ ਇਹ ਸਾਰਾ ਪ੍ਰੋਗਰਾਮ ਵੇਖਣ ਲਈ ਬਹੁਤ ਬਹੁਤ ਸ਼ੁਕਰੀਆ। ਆਓ ਆਪਾਂ ਰਲ ਮਿਲ ਕੇ ਆਪਣੇ ਸਮਾਜ ਨੂੰ, ਆਪਣੇ ਦੇਸ਼ ਦੀ ਸਿਆਸਤ ਨੂੰ, ਆਪਣੇ ਅੰਦਰ ਦੀਆਂ ਜਿਹੜੀਆਂ ਵੈਲਿਊਜ਼ ਨੇ, ਇਸ ਤਰ੍ਹਾਂ ਦੀਆਂ ਬਣਾਈਏ ਕਿ ਸਾਡੇ ਬਜ਼ੁਰਗ ਇਹ ਨਾ ਕਹਿਣ ਕਿ ਅਸੀਂ ਕਿਹੋ ਜਿਹੀ ਔਲਾਦ ਪੈਦਾ ਕਰਤੀ। ਧੰਨਵਾਦ।
ਸ਼ੁਕਰੀਆ ਜੀ।